ਪੰਦਰਾਂ ਵੀਹ ਸਾਲ ਪਹਿਲਾਂ ਗੱਲ ਕਰ ਲਈਏ ਤਾਂ ਇਹ ਖੇਡਾਂ ਆਮ ਹੁੰਦੀਆਂ ਸੀਗੀਆਂ, ਚਾਹੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੋਣ, ਉੱਥੇ ਵੀ ਬੈਲ ਗੱਡੀਆਂ ਦੀ ਦੌੜ ਹੁੰਦੀ ਸੀ, ਕਬੂਤਰਾਂ ਦੀ ਬਾਜ਼ੀ ਹਰ ਕਿਤੇ ਹੁੰਦੀ ਸੀ। ਮੁਸ਼ਕਲ ਸ਼ੁਰੂ ਕਿੱਥੋਂ ਹੋਈ ਸੀ ਤੁਹਾਨੂੰ?
ਇਹ ਪਹਿਲਾਂ ਬਲਦ ਖੇਡ ਗੱਡੀਆਂ ਤੋਂ ਸ਼ੁਰੂ ਹੋਇਆ ਜੀ ਕੰਮ। ਪਹਿਲਾਂ ਬਲਦ ਰੋਕੇ ਗਏ, ਪਰਮਿਸ਼ਨਾਂ ਲੈ ਕੇ ਡੀ ਸਾਹਿਬ ਉਹਨੂੰ ਕੈਂਸਲ ਕਰ ਦਿੰਦੇ ਆ, ਦੇ ਕੇ ਪਰਮਿਸ਼ਨ ਕੈਂਸਲ ਕਰ ਦਿੰਦੇ ਆ, ਫਿਰ ਉਹ ਪ੍ਰੋਬਲਮ ਆਈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕਬੂਤਰਬਾਜੀ ਤੇ ਜਿਹੜੀ ਤੁਸੀਂ ਲੈਟਰ ਤੁਸੀਂ ਵੇਖੀ ਹੋਣੀ ਮੀਡੀਆ ਦੇ ਵਿੱਚ ਵੀ ਜਿਹੜੀ ਉਹ ਤੇ ਰੋਕ ਲਾਈ।
ਜੀ, ਕਬੂਤਰਾਂ ਦੇ ਵਿੱਚ ਐਸਾ ਕੀ ਸੀ ਕਿ ਕਰੁਐਲਟੀ ਉਹਨਾਂ ਨੂੰ ਲੱਗਿਆ ਕਿ ਕਰੁਐਲਟੀ ਹੋ ਰਹੀ ਹੈ? ਤਾਂ
ਇਹ ਕੋਈ ਕਰੁਐਲਟੀ ਨਹੀਂ ਜੀ, ਕਬੂਤਰ ਉੱਡਣ ਵਾਸਤੇ ਬਣੇ ਆ।
ਸਰਕਾਰ ਦੇ ਵੱਲੋਂ ਜਾਂ ਪੇਟਾ ਦੇ ਵੱਲੋਂ ਕੋਈ ਤਾਂ ਕਾਰਨ ਦਿੱਤਾ ਗਿਆ ਹੋਊਗਾ ਕਿ ਆਹ ਚੱਕਰ ਹੈ ਜੀ, ਇਸ ਕਰਕੇ ਅਸੀਂ ਬਾਜੀ ਰੋਕਣਾ ਚਾਹੁੰਦੇ ਹਾਂ।
ਜਿਹੜੀ ਪੇਟਾ ਨੇ ਜੀ, ਇਹ ਤਾਂ ਵੈਸੇ ਹੀ ਸਾਡੇ ਵਿਰਾਸਤੀ ਸ਼ੌਂਕ ਦੇ ਮਗਰ ਪਈ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ ਸਾਡੇ ਸ਼ੌਂਕ ਨਾਲ।
ਹੂੰ
ਇਹ ਤਾਂ ਸਿਰਫ ਜਿਹੜੇ ਸ਼ੌਂਕੇ ਸ਼ਿਕਾਰ ਆ, ਸਾਡਾ ਸ਼ੌਂਕ ਆ ਸਾਡਾ, ਇਹ ਖਤਮ ਕਰਨ ਤੇ ਲੱਗੀ ਹੈ।
ਹੂੰ ਠੀਕ
ਇਹਨੂੰ ਕੋਈ ਇਹ ਮਤਲਬ ਨਹੀਂ ਵੀ ਸ਼ੌਂਕ ਪੰਜਾਬ ਦੇ, ਇਹਨਾਂ ਨੂੰ ਪੰਜਾਬ ਦੇ ਕੋਈ ਸੱਭਿਆਚਾਰ ਨਹੀਂ ਪਤਾ। ਅਮਰੀਕਾ ਤੋਂ ਬੈਠੇ, ਬੰਬੇ ਤੋਂ ਬੈਠੇ, ਉਹ ਸਾਨੂੰ ਕੀ ਦੱਸਣਗੇ ਵੀ ਕਿਊਟੀ ਕੀ ਹੁੰਦੀ ਹੈ।
ਬਲਦਾਂ ਦੀਆਂ ਖੇਡਾਂ ਪਹਿਲਾਂ ਬੰਦ ਕੀਤੀਆਂ ਦੌੜਾਂ, ਫਿਰ ਕੁੱਤਿਆਂ ਦੀਆਂ, ਹੁਣ ਕਬੂਤਰਾਂ ਦੀਆਂ।
ਹੂੰ
ਤੇ ਜਿਹੜਾ ਸਰਾਸਰ ਧੱਕਾ ਜੀ ਇਹ ਸ਼ੌਂਕ ਦੇ ਨਾਲ, ਕਿੰਨੇ ਲੋਕ ਇਸ ਸ਼ੌਂਕ ਨਾਲ ਜੁੜੇ ਆ।
ਹੂੰ ਹੂੰ ਪੇਟਾ ਵੀ ਇਹ ਕਹਿੰਦਾ ਜਾਂ ਹੋਰ ਸੰਸਥਾਵਾਂ ਜਿਹੜੀਆਂ ਉਧਰ ਨੂੰ ਚੁਲ ਤੁਰਦੀਆਂ ਨੇ, ਉਹ ਇਹ ਕਹਿੰਦੀਆਂ ਵੀ ਜਿਹੜੇ ਪੰਛੀ ਹੈ ਵੀ ਆਜ਼ਾਦ ਹੋਣਾ ਚਾਹੀਦਾ, ਵੀ ਤੁਸੀਂ ਬੰਨ ਕੇ ਰੱਖਦੇ ਹੋ ਜਾਂ ਕੰਟਰੋਲ 'ਚ ਰੱਖਦੇ ਹੋ।
ਦੋ ਕੁੱਤਿਆਂ ਦੇ ਗੱਦੀਆਂ ਪਾਈਆਂ ਜਾਂ ਕੁਝ ਹੋਰ ਕਰਕੇ ਫੋਟੋਆਂ ਪਾਤੀਆਂ, ਅਸੀਂ ਬੜਾ ਕੁਝ ਕਰਦੇ ਹਾਂ। ਹਾਲਾਂਕਿ ਇਹ ਗਰਾਊਂਡ ਲੈਵਲ ਤੇ ਕੁਝ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ।
ਤੁਸੀਂ ਕਹਿੰਦੇ ਹੋ, ਜਾਣੀ ਚੈਲੰਜ ਕਰਦੇ ਹੋ ਪੇਟਾ ਨੂੰ ਕਿ ਸਾਡੇ ਘਰਾਂ 'ਚ ਆਓ, ਅਸੀਂ ਜਿੱਥੇ ਜਾਨਵਰ ਰੱਖਿਆ ਉੱਥੇ ਆ ਕੇ ਦੇਖੋ, ਰਹਿ ਕੇ ਦੇਖੋ ਦੋ ਦਿਨ ਕਿ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹਾਂ।
ਹਾਂ ਬਿਲਕੁਲ, ਹਾਂ ਜੀ, ਦੇਖੋ ਰਹਿ ਕੇ ਤੇ ਹਾਂ ਬਿਲਕੁਲ।
ਜਿਹੜੇ ਕਬੂਤਰਾਂ ਨੂੰ ਬਦਾਮ ਆ ਕਿਲੋਆਂ 'ਚ ਨਹੀਂ ਆਉਂਦੇ ਗੇ ਸਾਡੇ, ਸਾਡੇ ਕੁਆਂਟਲ।
ਕਬੂਤਰਾਂ ਨੂੰ ਬਦਾਮ ਖਵਾਉਂਦੇ ਹੋ? ਅੱਛਾ, ਹਾਂ
ਹਾਂਜੀ, ਉਹ ਕੁਆਂਟਲਾਂ ਦੇ ਵਿੱਚ ਆਉਂਦੇ ਆ ਵੀ ਇੱਕ ਕੁਆਂਟਲ ਜਾਂ ਦੋ ਕੁਆਂਟਲ ਸਾਡੇ ਸੀਜ਼ਨ ਦੇ ਬਦਾਮ ਲੱਗਦੇ ਆ।
ਹਾਂ, ਆਪ ਵੀ ਖਾਂਦੇ ਹੋ ਨਾ ਜਾਂ ਕਬੂਤਰਾਂ ਨੂੰ ਇਹ ਜਾਂਦਾ ਜ਼ਿਆਦਾ ਜ਼ਿਆਦਾ ਧਿਆਨ ਕਬੂਤਰਾਂ ਦੇ ਵੱਲ?
ਨਹੀਂ, ਆਪ ਤਾਂ ਅਸੀਂ ਸ਼ਾਇਦ ਭਿੱਜੇ ਕੁੰਡੇ ਦੇ ਵਿੱਚੋਂ ਜਿਹੜੇ ਬਦਾਮ ਕਬੂਤਰਾਂ ਨੂੰ ਪਾਉਣੇ ਆ, ਸਾਡਾ ਜਵਾਕ ਵੀ ਚੱਕ ਲਏ ਨਾ, ਅਸੀਂ ਉਹਦੇ ਨਾਲ ਵੀ ਲੜ ਪੈਂਦੇ ਆ ਵੀ ਇਹ ਤੂੰ ਬਦਾਮ ਕਿਉਂ ਖਾਧਾ, ਵੀ ਇੰਨਾ ਇੰਨਾ ਸਾਡਾ ਉਹਨਾਂ ਨਾਲ ਮੋਹ ਪਿਆਰ ਆ।
ਹੂੰ ਅੱਛਾ, ਵੀ ਉਹ ਇਹਦੇ ਹਿੱਸੇ ਦੇ ਨੇ। ਹੂੰ
ਇਹਨਾਂ ਨੂੰ ਕਿਊਟੀ ਹੋਰ ਪਾਸੇ ਤਾਂ ਦੀਂਦੀ ਕੋਈ ਨਹੀਂ, ਪੇਟਾ ਆਪਦੇ ਕੰਮ ਕਰੇ।
ਸ਼ੁਰੂ ਤੋਂ ਮੰਨਿਆ ਜਾਂਦਾ ਹੈ ਕਿ ਪੰਜਾਬੀ ਕੌਮ ਵੱਖਰੀ ਹੈ ਤੇ ਪੰਜਾਬੀਆਂ ਦੇ ਜਿਹੜੇ ਸ਼ੌਂਕ ਨੇ ਉਹ ਵੀ ਵੱਖਰੇ ਨੇ। ਧੁਰਾਂ ਤੋਂ ਬਹੁਤ ਸਾਰੇ ਸ਼ੌਂਕ ਐਸੇ ਨੇ ਕਿ ਲਗਾਤਾਰ ਵਿਰਾਸਤੀ ਰੂਪ ਦੇ ਵਿੱਚ ਚੱਲਦੇ ਆ ਰਹੇ ਨੇ। ਉਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਹੋਵੇ, ਚਾਹੇ ਕੁੱਤਿਆਂ ਦੀ ਦੌੜ ਹੋਵੇ ਜਾਂ ਫਿਰ ਕਬੂਤਰਾਂ ਦੀ ਬਾਜ਼ੀ ਹੋਵੇ, ਇਹ ਤਿੰਨ ਚਾਰ ਐਸੀਆਂ ਖੇਡਾਂ ਨੇ ਜਿਹੜੀਆਂ ਵਿਰਾਸਤ ਦਾ ਹਿੱਸਾ ਨੇ, ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਨੇ। ਪਰ ਪਿਛਲੇ ਥੋੜੇ ਸਮੇਂ ਤੋਂ ਇਹਨਾਂ ਖੇਡਾਂ ਦੇ ਉੱਤੇ ਕਾਲੇ ਬੱਦਲ ਛਾਏ ਹੋਏ ਨੇ। ਖਾਸ ਕਰਕੇ ਪੇਟਾ ਦੇ ਵੱਲੋਂ ਬਹੁਤ ਸਾਰੀਆਂ ਰੋਕਾਂ ਲਗਾਈਆਂ ਗਈਆਂ ਨੇ। ਬਲਦਾਂ ਦੀ ਦੌੜ ਜਾਂ ਫਿਰ ਕੁੱਤਿਆਂ ਦੀ ਜਾਂ ਫਿਰ ਕਬੂਤਰਾਂ ਦੀ ਬਾਜ਼ੀ ਹੋਵੇ, ਉਡਾਰੀ ਹੋਵੇ, ਉਸ ਨੂੰ ਲੈ ਕੇ ਤੁਹਾਨੂੰ ਦੱਸ ਦਿੰਦੇ ਆ ਕਿ ਕਬੂਤਰ ਇੱਕ ਬਾਜ਼ੀ ਦੀ ਜਿਹੜੀ ਇੱਕ ਐਸੋਸੀਏਸ਼ਨ ਆ, ਉਹ ਅੱਜ ਬਣਾਉਣ ਦਾ ਜਿਹੜਾ ਐਲਾਨ ਆ ਉਹ ਕੀਤਾ ਗਿਆ। ਮੁੱਲਾਂਪੁਰ ਦਾਖਾ ਹਲਕੇ ਦੇ ਵਿੱਚ ਜਿਹੜਾ ਇੱਕ ਵੱਡਾ ਇਕੱਠ ਰੱਖਿਆ ਗਿਆ ਤੇ ਮੇਰੇ ਪਿੱਛੇ ਉਹ ਸੱਜਣ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਇਕੱਠ ਹੋਇਆ। ਤਕਰੀਬਨ ਇੱਥੇ ਗਰਾਊਂਡ ਦੇ ਵਿੱਚ ਅੱਸੀ ਹਜ਼ਾਰ ਜਾਂ ਲੱਖ ਦੇ ਕਰੀਬ ਜਿਹੜਾ ਬੰਦੇ ਦਾ ਇਕੱਠ ਅੱਜ ਹੋਇਆ। ਉਹ ਇਕੱਠ ਕਰਨ ਦਾ ਮਕਸਦ ਇਹ ਸੀ ਕਿ ਸਰਕਾਰ ਨੂੰ ਦੱਸਿਆ ਜਾਵੇ ਕਿ ਸਾਡੀਆਂ ਇਹ ਵਿਰਾਸਤੀ ਖੇਡਾਂ ਨੇ ਤੇ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਵਿਰਾਸਤੀ ਖੇਡਾਂ ਨੂੰ ਨਾ ਤਾਂ ਛੱਡਾਂਗੇ ਤੇ ਨਾ ਬੰਦ ਹੋਣ ਦਿਆਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਬਾਈ ਮਨਪ੍ਰੀਤ ਗੁਰਪ੍ਰੀਤ ਸਿੰਘ ਵੜਿੰਗ ਨੇ। ਬਾਈ ਜੀ, ਕੀ ਮਕਸਦ ਸੀ ਜਿਹੜਾ ਅੱਜ ਤੁਸੀਂ ਇੰਨਾ ਵੱਡਾ ਇਕੱਠ ਕੀਤਾ ਹੈ? ਪਹਿਲਾਂ ਤਾਂ ਇਹ ਹੈ ਕਿ ਕੀ ਤੁਹਾਨੂੰ ਉਮੀਦ ਸੀ ਕਿ ਇੰਨਾ ਕੁ ਵੱਡਾ ਇਕੱਠ ਹੋ ਜਾਊਗਾ ਅੱਜ?
ਸਾਨੂੰ ਉਮੀਦ ਤਾਂ ਸੀ ਜੀ, ਕੋਈ ਇਹ ਨਹੀਂ ਗੱਲ, ਜਿਹੜੇ ਲੋਕਾਂ ਦੇ ਜਿਹੜੀ ਸਰਕਾਰ ਕੰਨੀਓ ਵਾਰ-ਵਾਰ ਜਿਹੜੀਆਂ ਬਾਜ਼ੀਆਂ ਤੇ ਰੋਕ ਲਾਉਂਦੇ ਸੀ ਤੇ ਜਿਹੜੇ ਸਾਡੇ ਕਬੂਤਰਬਾਜ਼ ਸੀ ਇਸ ਗੱਲ ਤੋਂ ਬਹੁਤ ਦੁਖੀ ਸੀ, ਉਹ ਵੀ ਇੱਕ ਚਾਹੁੰਦੇ ਸੀ ਵੀ ਪਲੇਟਫਾਰਮ ਆਵੇ। ਫਿਰ ਉਸ ਤੋਂ ਬਾਅਦ ਜਿਵੇਂ ਅਸੀਂ ਗ੍ਰੇਹਾਊਂਡ ਦਾ ਵੀ ਸ਼ੌਂਕ ਰੱਖਦੇ ਹਾਂ ਜਾਂ ਸਾਡੇ ਜਿਹੜੇ ਕਬੂਤਰਾਂ ਵਾਲੇ ਹੋਰ ਉਹ ਬਲਦਾਂ ਦਾ ਵੀ ਸ਼ੌਂਕ ਰੱਖਦੇ ਆ, ਫਿਰ ਉਸ ਮੁੱਦੇ ਤੋਂ ਅਸੀਂ ਸਾਰੇ ਜਿਹੜੇ ਵਿਰਾਸਤੀ ਸ਼ੌਂਕ ਲੈ ਕੇ ਇਕੱਠੇ ਹੋ ਕੇ ਫਿਰ ਸਾਰਿਆਂ ਨੂੰ ਇੱਕ ਇੱਕ ਹੋ ਕੇ ਅਸੀਂ ਕਾਲ ਕੀਤੀ ਤੇ ਨਤੀਜਾ ਤੁਹਾਡੇ ਸਾਹਮਣੇ।
ਮੁਸ਼ਕਿਲ ਕੀ ਆਈ? ਕਿਉਂਕਿ ਪਹਿਲਾਂ ਦੇਖਦੇ ਹਾਂ ਅਸੀਂ, ਅੱਜ ਤੋਂ ਜੇ ਪੰਦਰਾਂ ਵੀਹ ਸਾਲ ਪਹਿਲਾਂ ਗੱਲ ਕਰ ਲਈਏ ਤਾਂ ਇਹ ਖੇਡਾਂ ਆਮ ਹੁੰਦੀਆਂ ਸੀਗੀਆਂ, ਚਾਹੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੋਣ, ਉੱਥੇ ਵੀ ਬੈਲ ਗੱਡੀਆਂ ਦੀ ਦੌੜ ਹੁੰਦੀ ਸੀ, ਕਬੂਤਰਾਂ ਦੀ ਬਾਜ਼ੀ ਹਰ ਕਿਤੇ ਹੁੰਦੀ ਸੀ। ਮੁਸ਼ਕਿਲ ਸ਼ੁਰੂ ਕਿੱਥੋਂ ਹੋਈ ਸੀ ਤੁਹਾਨੂੰ?
ਇਹ ਪਹਿਲਾਂ ਬਲਦ ਖੇਡ ਗੱਡੀਆਂ ਤੋਂ ਸ਼ੁਰੂ ਹੋਇਆ ਜੀ ਕੰਮ, ਪਹਿਲਾਂ ਬਲਦ ਰੋਕੇ ਗਏ, ਫਿਰ ਉਸ ਤੋਂ ਬਾਅਦ ਗ੍ਰੇਹਾਊਂਡ ਦਾ ਸਾਡਾ ਬਕਾਇਦਾ ਇਹ ਮਤਾ ਪਿਆ ਵਾ ਸੈਂਟਰ ਸੌਰੀ ਪੰਜਾਬ ਸਰਕਾਰ ਕੰਨੀਓ, ਤੇ ਉਹਦੇ ਗਾਈਡਲਾਈਨਾਂ ਸਾਡੀਆਂ ਬਣੀਆਂ, ਸਾਡੀਆਂ ਪਰਮਿਸ਼ਨਾਂ ਲੈ ਕੇ ਡੀ ਸਾਹਿਬ ਉਹਨੂੰ ਕੈਂਸਲ ਕਰ ਦਿੰਦੇ ਆ, ਦੇ ਕੇ ਪਰਮਿਸ਼ਨ ਕੈਂਸਲ ਕਰ ਦਿੰਦੇ ਆ, ਫਿਰ ਉਹ ਪ੍ਰੋਬਲਮ ਆਈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕਬੂਤਰਬਾਜੀ ਤੇ ਜਿਹੜੀ ਤੁਹਾਡੀ ਲੈਟਰ ਤੁਸੀਂ ਵੇਖੀ ਹੋਣੀ ਮੀਡੀਆ ਦੇ ਵਿੱਚ ਵੀ ਜਿਹੜੀ ਉਹ ਤੇ ਰੋਕ ਲਾਈ, ਫਿਰ ਉਹ ਤਾਂ ਅਸੀਂ ਤੁਰੰਤ ਲੈ ਕੇ ਆਂਦੀ ਵੀ ਉਹ ਲੈਟਰ, ਫਿਰ ਸਰਕਾਰ ਨੇ ਕਿਹਾ
ਜੀ, ਕਿਉਂ ਕਿਉਂ ਲਾਰੀ ਜਾ ਰਹੀ ਸੀ? ਚਲੋ ਆਪਾਂ ਜੇ ਮੰਨਿਆ ਕਿ ਪਹਿਲਾਂ ਇਹ ਹੁੰਦਾ ਸੀਗਾ ਕਿ ਬਲਦ ਨੂੰ ਦੌੜਾਉਣ ਦੇ ਲਈ ਥੋੜਾ ਜਿਹਾ ਕਈ ਵਾਰ ਸੋਟੀ ਦਾ ਇਸਤੇਮਾਲ ਹੁੰਦਾ ਸੀ, ਕਬੂਤਰਾਂ ਦੇ ਵਿੱਚ ਐਸਾ ਕੀ ਸੀ ਕਿ ਕਰੁਐਲਟੀ ਉਹਨਾਂ ਨੂੰ ਲੱਗਿਆ ਕਿ ਕਰੁਐਲਟੀ ਹੋ ਰਹੀ ਹੈ? ਤਾਂ
ਇਹ ਕੋਈ ਕ੍ਰੈਡਿਟ ਨਹੀਂ ਜੀ, ਕਬੂਤਰ ਉੱਡਣ ਵਾਸਤੇ ਬਣੇ ਆ।
ਹੂੰ
ਹਾਲਾਂਕਿ ਜਿਹੜੀ ਸਾਡੀ ਬਾਜੀ ਦੇ ਨਿਯਮ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਇੱਕ ਵਾਰੀ ਛੱਡ ਦਿੰਦੇ ਆ, ਉਹਨੂੰ ਕੋਈ ਥੱਲੋਂ ਡਰਾ ਵੀ ਨਹੀਂ ਸਕਦਾ, ਵੀ ਉਹਨੂੰ ਐ ਨਹੀਂ ਵੀ ਧੱਕੇ ਨਾਲ ਕੋਈ ਨਹੀਂ ਉਡਾਉਂਦਾ, ਉਹਦੀ ਮਰਜ਼ੀ ਆ ਜਾਨਵਰ ਦੀ, ਜਿੰਨੇ ਜਿੱਥੇ ਮਰਜ਼ੀ ਉਹ ਬੈਠ ਸਕਦਾ, ਉਹਦੇ ਵਾਸਤੇ ਖੁੱਲ੍ਹਾ ਆਸਮਾਨ ਆ, ਖੁੱਲ੍ਹੇ ਉਹਦੇ ਕੋਲ ਘਰ ਆ, ਤੇ ਉਹਦੇ ਦਾ ਦੱਸੋ ਕੀ ਕਿਊਟੀ ਹੁੰਦੀ ਹੈ ਜੀ।
ਹੂੰ ਹੂੰ ਠੀਕ ਹੈ, ਹੂੰ ਹੂੰ ਹੂੰ
ਤੇ
ਨਹੀਂ, ਕੁਛ ਸਰਕਾਰ ਦੇ ਵੱਲੋਂ ਜਾਂ ਪੇਟਾ ਦੇ ਵੱਲੋਂ ਕੋਈ ਤਾਂ ਕਾਰਨ ਦਿੱਤਾ ਗਿਆ ਹੋਊਗਾ ਕਿ ਆਹ ਚੱਕਰ ਹੈ ਜੀ, ਇਸ ਕਰਕੇ ਅਸੀਂ ਬਾਜੀ ਰੋਕਣਾ ਚਾਹੁੰਦੇ ਹਾਂ।
ਜਿਹੜੀ ਪੇਟਾ ਨੇ ਜੀ, ਇਹ ਤਾਂ ਵੈਸੇ ਹੀ ਸਾਡੇ ਵਿਰਾਸਤੀ ਸ਼ੌਂਕ ਦੇ ਮਗਰ ਪਈ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ ਸਾਡੇ ਸ਼ੌਂਕ ਨਾਲ, ਸਿਰਫ ਇਹ ਆਪਦੇ ਜਿਹੜੇ ਵੱਡੇ ਵੱਡੇ ਉੱਥੇ ਫੰਡ ਲੈਣੇ ਹੁੰਦੇ ਆ ਜੀ, ਇਹਨਾਂ ਦੇ ਵੱਡੇ ਵੱਡੇ ਜਿਹੜੇ ਫਿਲਮੀ ਸਟਾਰ ਆ, ਇਹਨਾਂ ਦੇ ਮੈਂਬਰ ਆ, ਤੇ ਉਹਨਾਂ ਤੋਂ ਫੰਡ ਲੈਣਾ ਹੁੰਦਾ, ਇੱਕ ਖਬਰ ਲਾਉਣੀ ਹੁੰਦੀ ਜੀ ਉੱਥੇ ਅਸੀਂ ਐਂ ਕਰਤਾ, ਉੱਥੇ ਐਂ ਕਰਤਾ।
ਹੂੰ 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 ਹੂੰ
ਤੇ ਕਿਊਟੀ ਦਾ ਇੱਥੇ ਜਿਹੜੇ ਅਵਾਰਾ ਕੁੱਤੇ ਫਿਰਦੇ ਆ, ਜਵਾਕ ਖਾ ਜਾਂਦੇ ਆ, ਕਿਹੜੇ ਕੱਲਾ ਕੱਲਾ ਪੁੱਤ ਖਾ ਕੇ ਪਿੱਛੇ ਤੁਸੀਂ ਖਬਰ ਸੀ ਕਿ ਅਵਾਰਾ ਕੁੱਤੇ, ਉਹਨਾਂ ਦਾ ਕੀ ਕੀਤਾ ਪੇਟਾ ਨੇ?
ਹੂੰ ਹੂੰ ਹੂੰ
ਇਹ ਪੇਟਾ ਨੇ ਕੰਮ ਕਰਨ ਵਾਸਤੇ ਹੋਰ ਬਥੇਰੇ ਪਏ ਆ।
ਹਾਂ,
ਜਿਹੜੇ ਅਸੀਂ ਜਿਹੜੇ ਜਾਨਵਰਾਂ ਨੂੰ ਸਾਂਭ ਰਹੇ ਆ, ਉਹ ਇਹਦਾ ਉਲਟਾ ਨੂੰ ਉਹਨਾਂ ਨੂੰ ਵੀ ਖੁੱਲੇ ਛੱਡ ਦਿਓ ਵੀ ਇਹ ਵੀ ਖਰਾ ਧੱਕੇ ਖਾਣ।
ਨਹੀਂ, ਜ਼ਿਆਦਾਤਰ ਵੈਸੇ ਆਪਾਂ ਦੇਖਦੇ ਆ ਨਾ, ਆਪਾਂ ਸਮਾਜ 'ਚ ਹੀ ਰਹਿੰਦੇ ਆ, ਜ਼ਿਆਦਾਤਰ ਦੇਖਦੇ ਆ ਕਿ ਜਿਹੜਾ ਅਵਾਰਾ ਕੋਈ ਹੁੰਦਾ ਜਾਨਵਰ, ਉਹਨੂੰ ਹੋ ਜਾਂਦਾ ਕਿ ਕੋਈ ਵੀ ਆ ਗਿਆ ਡੰਡਾ ਮਾਰ ਕੇ ਚਲਿਆ ਗਿਆ ਜਾਂ ਕੁੱਤੇ ਨੂੰ ਮਾਰ ਕੇ ਚਲਿਆ ਗਿਆ। ਇਹ ਤਾਂ ਪੰਛੀ ਜਾਂ ਜਿਹੜੇ ਜਾਨਵਰ ਨੇ ਇਹਨਾਂ ਨੂੰ ਤਾਂ ਤੁਸੀਂ ਪਾਲਦੇ ਹੋ, ਮਿਹਨਤ ਕਿੰਨੀ ਕਾ, ਖਰਚਾ ਕਿੰਨਾ ਕੁ ਆਉਂਦਾ ਇਹਨਾਂ ਨੂੰ ਪਾਲਣ ਵਾਸਤੇ?
ਇਹ ਬਹੁਤ ਖਰਚਾ ਆਉਂਦਾ ਜੀ। ਜਿਹੜੀ ਗ੍ਰੇਹਾਊਂਡ ਦੀ ਡਾਈਟ ਘੱਟੋ ਘੱਟ ਪੰਜ ਸੌ ਰੁਪਈਆ ਦਿਨ ਦੀ ਹੈ, ਦਿਨ ਦੀ।
ਹੂੰ ਇੱਕ ਦਿਨ। ਹੂੰ
ਤੇ ਜਿਹੜੇ ਕਬੂਤਰਾਂ ਨੂੰ ਬਦਾਮ ਹੈ ਕਿਲੋਆਂ 'ਚ ਨਹੀਂ ਆਉਂਦੇ ਸਾਡੇ ਸਾਡੇ ਕੁਆਂਟਲਾਂ।
ਕਬੂਤਰਾਂ ਨੂੰ ਬਦਾਮ ਖਵਾਉਂਦੇ ਹੋ? ਅੱਛਾ, ਹਾਂ
ਹਾਂਜੀ, ਉਹ ਕੁਆਂਟਲਾਂ ਦੇ ਵਿੱਚ ਆਉਂਦੇ ਆ ਵੀ ਇੱਕ ਕੁਆਂਟਲ ਜਾਂ ਦੋ ਕੁਆਂਟਲ ਸਾਡੇ ਸੀਜ਼ਨ ਦੇ ਬਦਾਮ ਲੱਗਦੇ ਆ।
ਹਾਂ, ਆਪ ਵੀ ਖਾਂਦੇ ਹੋ ਨਾ ਜਾਂ ਕਬੂਤਰਾਂ ਨੂੰ ਇਹ ਜਾਂਦਾ ਜ਼ਿਆਦਾ ਜ਼ਿਆਦਾ ਧਿਆਨ ਕਬੂਤਰਾਂ ਦੇ ਵੱਲ?
ਨਹੀਂ, ਆਪ ਤਾਂ ਅਸੀਂ ਜ਼ਿਆਦਾ ਭਿੱਜੇ ਕੁੰਡੇ ਦੇ ਵਿੱਚੋਂ ਜਿਹੜੇ ਬਦਾਮ ਕਬੂਤਰਾਂ ਨੂੰ ਪਾਉਣੇ ਆ, ਸਾਡਾ ਜਵਾਕ ਵੀ ਚੱਕ ਲਏ ਨਾ, ਅਸੀਂ ਉਹਦੇ ਨਾਲ ਵੀ ਲੜ ਪੈਂਦੇ ਆ ਵੀ ਇਹ ਤੂੰ ਬਦਾਮ ਕਿਉਂ ਖਾਧਾ, ਵੀ ਇੰਨਾ ਇੰਨਾ ਸਾਡਾ ਉਹਨਾਂ ਨਾਲ ਮੋਹ ਪਿਆਰ ਹੈ।
ਹੂੰ ਅੱਛਾ, ਵੀ ਉਹ ਇਹਦੇ ਹਿੱਸੇ ਦੇ ਨੇ। ਹੂੰ
ਇਹਨਾਂ ਨੂੰ ਕਿਊਟੀ ਹੋਰ ਪਾਸੇ ਤਾਂ ਦੀਂਦੀ ਕੋਈ ਨਹੀਂ, ਪੇਟਾ ਆਪਦੇ ਕੰਮ ਕਰੇ।
ਹੂੰ
ਜਿਹੜੇ ਪੇਟਾ ਨੇ ਕਦੇ ਗਊਸ਼ਾਲਾ, ਕਦੇ ਤੁਸੀਂ ਪੰਜਾਬ 'ਚ ਘੁੰਮੇ ਹੋ, ਕਦੇ ਕੋਈ ਗਊਸ਼ਾਲਾ ਨੂੰ ਫੰਡ ਦਿੱਤਾ ਹੋਵੇ ਜਾਂ ਕੋਈ ਗਊਸ਼ਾਲਾ ਚਲਾ ਰਹੀ ਹੋਵੇ ਅਵਾਰਾ ਪਸ਼ੂਆਂ ਵਾਸਤੇ, ਜੇ ਉਹਨਾਂ ਨੂੰ ਕੁਝ ਕੀਤਾ ਸਾਨੂੰ ਦੱਸੋ।
ਹੂੰ ਹੂੰ
ਇਹ ਤਾਂ ਸਿਰਫ ਜਿਹੜੇ ਸ਼ੌਂਕੇ ਸ਼ਿਕਾਰ ਆ, ਸਾਡਾ ਸ਼ੌਂਕ ਆ ਸਾਡਾ, ਇਹ ਖਤਮ ਕਰਦੇ ਲੱਗੀ ਹੈ।
ਹੂੰ ਠੀਕ।
ਇਹਨੂੰ ਕੋਈ ਇਹ ਮਤਲਬ ਨਹੀਂ ਵੀ ਸ਼ੌਂਕ ਪੰਜਾਬ ਦੇ, ਇਹਨਾਂ ਨੂੰ ਪੰਜਾਬ ਦੇ ਕੋਈ ਸੱਭਿਆਚਾਰ ਨਹੀਂ ਪਤਾ।
ਹੂੰ
ਅਮਰੀਕਾ ਤੋਂ ਬੈਠੇ, ਬੰਬੇ ਤੋਂ ਬੈਠੇ, ਉਹ ਸਾਨੂੰ ਕੀ ਦੱਸਣਗੇ ਵੀ ਕਿਊਟੀ ਕੀ ਹੁੰਦੀ ਹੈ।
ਹੂੰ ਅੱਛਾ, ਅੱਜ ਤੁਸੀਂ ਕਿਹੜੀ ਜਿਹੜੀ ਐਸੋਸੀਏਸ਼ਨ ਬਣਾ ਰਹੇ ਹੋ ਜਾਂ ਜਿਹੜਾ ਵੀ ਐਲਾਨ ਅੱਜ ਕਰ ਰਹੇ ਹੋ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ, ਕਿੰਨੇ ਕੁ ਮੈਂਬਰ ਹੋਣਗੇ, ਕੀ ਹੋਊਗੀ ਉਹ?
ਉਹਦੇ 'ਚ ਹੀ ਗਿਆਰਾਂ ਮੈਂਬਰੀ ਕਮੇਟੀ ਬਣ ਗਈ ਹੈ, ਜਿਹੜੀ ਗਾਂਹ ਕਮੇਟੀ ਗਠਨ ਕਰੂਗੀ।
ਹੂੰ
ਜਿਹੜੀ ਅਗਲੀ ਕਮੇਟੀ ਜਿਹੜੀ ਪੰਜਾਬ ਲੈਵਲ ਦੀ ਗਠਨ ਬਣੂ, ਉਹ 'ਚ ਬਾਈ ਬਲਜੀਤ ਹੈ ਮੈਂਬਰ, ਬਾਈ ਸ਼ੈਂਟੀ ਚੋਲਾ ਸਾਹਿਬ ਆ, ਬਾਈ ਅਮਰਵੀਰ ਗੁੰਮਟੀ ਹੈ।
ਇਹ ਕਬੂਤਰਾਂ ਨੂੰ ਲੈ ਕੇ ਕਮੇਟੀ ਸਾਰੇ ਹੀ ਵਿਰਾਸਤੀ ਖੇਡਾਂ ਨੂੰ?
ਨਹੀਂ ਜੀ, ਇਹ ਸਾਰੇ ਵਿਰਾਸਤੀ ਖੇਡਾਂ ਨੂੰ ਬਚਾਉਣ ਦੀ ਖਾਤਰ ਇਹ ਸੁਸਾਇਟੀ ਬਣਾ ਰਹੇ ਆ ਪੰਜਾਬ ਲੈਵਲ ਦੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜੇ ਜਿਹੜੇ ਮੋਢਿਆਂ ਤੇ ਭਾਰ ਪਊਗਾ ਉਹ ਨਿਭਾਉਣਗੇ ਤੇ ਵਧੀਆ ਤਰੀਕੇ ਨਾਲ ਇਹ ਸੁਸਾਇਟੀ ਚਲਾਵਾਂਗੇ।
ਹੂੰ ਠੀਕ ਹੈ, ਇੱਧਰ ਦੱਸ ਦਿਓ ਤੁਸੀਂ ਕਿਹੜੇ ਬਾਈ ਨੇ?
ਬਾਈ ਬਲਜੀਤ ਜੀ, ਬਾਈ ਰੋਬਨ।
ਹਾਂ ਹਾਂ ਬਾਈ ਜੀ, ਤੁਸੀਂ ਦੱਸ ਦਿਓ ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਰੋਬਨ, ਪੂਰਾ ਨਾਮ ਮੇਰਾ ਅਮਨਿੰਦਰ ਹੈ।
ਹੂੰ
ਅਤੇ ਅਸੀਂ ਜਿਹੜਾ ਇਹ ਪੀਟਾ ਨਾਲ ਦੋ ਹਜ਼ਾਰ ਗਿਆਰਾਂ ਤੋਂ ਹੀ ਸਾਡੇ ਕੇਸ ਚੱਲਦੇ ਆ ਅਤੇ ਉਹ ਇੱਕ ਝੂਠੀ ਚਿੱਠੀ ਕੱਢਦੇ ਆ ਅਤੇ ਉਹਦੇ 'ਚ ਜਿਹੜੇ ਕੇਸ ਦਾ ਹਵਾਲਾ ਦਿੰਦੇ ਆ, ਉਹ ਦੋ ਹਜ਼ਾਰ ਚੌਦਾਂ ਦਾ ਬਲਦਾਂ ਦਾ ਕੇਸ ਹੈ ਅਤੇ ਉਹ ਵੀ ਉਹ ਪੀਟਾ ਹਾਰ ਗਈ ਹੈ।
ਹੂੰ ਅੱਛਾ। ਹੂੰ
ਜਿਹੜਾ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਜਿਹੜੀਆਂ ਸਟੇਟਾਂ ਦਾ ਜਿਹੜਾ ਸਟੈਂਡ ਸੀਗਾ ਉਹਨੂੰ ਬਰਕਰਾਰ ਰੱਖਿਆ, ਜਿਹੜੀਆਂ ਗਾਈਡਲਾਈਨ ਸਟੇਟਾਂ ਨੇ ਬਣਾਈਆਂ ਸੀਗੀਆਂ ਉਹਨਾਂ ਨੂੰ ਬਰਕਰਾਰ ਰੱਖਿਆ ਹੋਇਆ। ਉਹ ਕਹਿੰਦੇ ਬਲਦ ਭੱਜਣਗੇ ਪਰ ਕਰੂਲਟੀ ਰੁਕੂਗੀ।
ਨਹੀਂ, ਪਰ ਅਸੀਂ ਦੇਖ ਰਹੇ ਹਾਂ ਕਿ ਪੰਜਾਬ 'ਚ ਦਿਖ ਨਹੀਂ ਰਹੀ ਦੌੜ, ਹਜੇ ਵੀ ਨਹੀਂ ਦਿਖ ਰਹੀ, ਇਹਦਾ ਕੀ ਕਾਰਨ ਆ?
ਜਿਹੜਾ ਉਹਦੇ 'ਚ ਜੀ ਪੰਜਾਬ ਦਾ ਜਿਹੜਾ ਹੈਗਾ, ਪੰਜਾਬ 'ਚ ਜਿਹੜਾ ਰੈਜ਼ੋਲੂਸ਼ਨ ਪੈ ਗਿਆ ਵਿਧਾਨ ਸਭਾ 'ਚ, ਉਹ ਰਾਸ਼ਟਰਪਤੀ ਜੀ ਤੋਂ ਪਾਸ ਹੋ ਕੇ ਆ ਗਿਆ, ਉਹ ਭਗਵੰਤ ਮਾਨ ਜੀ ਕੋਲੇ ਪਿਆ।
ਹੂੰ
ਉਹ ਵੀ ਸਾਡਾ ਅੱਜ ਪਹਿਲੀ ਮੰਗ ਸੀ ਵੀ ਪਹਿਲਾਂ ਤਾਂ ਉਹ ਬਲਦਾਂ ਦਾ ਉਹ ਤੁਰੰਤ ਉਹਨੂੰ ਸਾਈਨ ਕਰਕੇ ਉਹਦੀਆਂ ਗਾਈਡਲਾਈਨਾਂ ਬਣਾ ਕੇ।
ਨਹੀਂ, ਜੇ ਉੱਪਰੋਂ ਹੋ ਗਿਆ ਫਿਰ ਤਾਂ ਲੋੜ ਨਹੀਂ ਹੁੰਦੀ, ਕਿਉਂਕਿ ਥੱਲੇ ਥੱਲੇ ਸਰਕਾਰ ਦੇ ਵੱਲੋਂ ਜਾਂਦਾ।
ਨਹੀਂ ਨਹੀਂ ਜੀ, ਉਹ ਉਹ ਨਹੀਂ, ਪਹਿਲਾਂ ਰੈਜ਼ੋਲੂਸ਼ਨ ਪੈ ਕੇ ਜਾਂਦਾ ਰਾਸ਼ਟਰਪਤੀ ਨੂੰ।
ਹਾਂ
ਕੋਈ ਵੀ ਕਾਨੂੰਨ ਬਣਦਾ ਉਹਦਾ ਰੈਜ਼ੋਲੂਸ਼ਨ ਵਿਧਾਨ ਸਭਾ 'ਚ ਪੈ ਕੇ ਰਾਸ਼ਟਰਪਤੀ ਜੀ ਨੂੰ ਜਾਂਦਾ ਜੀ।
ਜੀ,
ਉੱਥੋਂ ਉੱਥੇ ਉਹ ਦੋ ਸਾਲ ਤੋਂ ਪਿਆ ਰਿਹਾ ਰਾਸ਼ਟਰਪਤੀ, ਉੱਥੋਂ ਉਹਨਾਂ ਨੇ ਕਹਿ ਕਹਿ ਕੇ, ਯਾਨੀ ਕਿ ਉਹਨਾਂ ਨੇ ਜਦੋਂ ਦੇਖਿਆ, ਜਦੋਂ ਸੁਪਰੀਮ ਕੋਰਟ ਦਾ ਫੈਸਲਾ ਵੀ ਆ ਗਿਆ, ਉਹ ਤੋਂ ਬਾਅਦ ਉਹ ਵਾਪਸ ਆ ਗਿਆ।
ਹੂੰ, ਮਤਲਬ ਉੱਪਰੋਂ ਮਨਜ਼ੂਰ ਹੋ ਗਿਆ ਉਹ ਤੁਹਾਡਾ, ਫਿਰ ਹੁਣ ਦਿੱਕਤ ਕੀ ਆ, ਖੜਾ ਕਿੱਥੇ ਹੈ?
ਹਾਂਜੀ ਹਾਂਜੀ, ਉਹ ਉਹਦਾ ਸਰਕਾਰ ਦੱਸੂਗੀ ਜੀ।
ਹਾਂ,
ਤੇ ਜਿਹੜਾ ਸਾਡਾ ਕਬੂਤਰਾਂ ਦਾ ਜੀ,
ਨਹੀਂ, ਇਹ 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 ਤੁਹਾਡੀ ਨੌਲੇਜ ਚ ਇਹ ਸਭ ਕੁਝ ਕੀ ਉੱਪਰ ਰਾਸ਼ਟਰਪਤੀ ਤੱਕ ਵੀ ਇਹ ਪਾਸ ਹੋ ਗਿਆ ਸਾਰਾ?
ਹਾਂਜੀ, ਉਹ ਸਾਰਾ ਬਲਦਾਂ ਵਾਲਿਆਂ ਦਾ ਪਾਸ। ਸਾਡਾ ਜਿਹੜਾ ਗ੍ਰੇ ਹਾਊਂਡ ਕੁੱਤਿਆਂ ਦਾ ਜੀ, ਉਹਨਾਂ ਦੀਆਂ ਗਾਈਡਲਾਈਨਾਂ ਜਿਹੜੀਆਂ ਪੰਜਾਬ ਸਰਕਾਰ ਨੇ ਗਾਈਡਲਾਈਨਾਂ ਬਣਾਈਆਂ, ਉਹਦੇ 'ਚ ਅਸੀਂ ਕੇਸ ਦੋ ਹਜ਼ਾਰ ਸਤਾਰਾਂ 'ਚ ਮਾਨਯੋਗ ਹਾਈ ਕੋਰਟ 'ਚ ਅਸੀਂ ਕੇਸ ਜਿੱਤੇ ਹੋਏ ਸੀਗੇ।
ਹੂੰ ਹੂੰ
ਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕਿਹਾ ਵੀ ਤੁਸੀਂ ਗਾਈਡਲਾਈਨਾਂ ਬਣਾਓ, ਜਿਹੜੀ ਇਹ ਕਰੂਲਟੀ ਕਿਤੇ ਜੇ ਪੀਟਾ ਕਹਿੰਦੀ ਹੈ ਜਾਂ ਹੋਰ ਵੀ ਕੋਈ ਵੀ ਸੰਸਥਾ ਜਿਵੇਂ ਐਨੀਮਲ ਵੈਲਫੇਅਰ ਬੋਰਡ ਆ, ਉਹ ਕਹਿੰਦਾ ਤਾਂ ਉਹ ਦੇਖੋ। ਉਹਨਾਂ ਨੇ ਫਿਰ ਗਾਈਡਲਾਈਨਾਂ ਹੀ ਇਸ ਹਿਸਾਬ ਨਾਲ ਬਣਾਈਆਂ ਵੀ ਉੱਥੇ ਕਰੂਲਟੀ ਨਹੀਂ ਹੋ ਸਕਦੀ।
ਅੱਛਾ, ਕਬੂਤਰਾਂ ਤੇ ਕੀ ਹੈ?
ਅੱਜ ਤਾਂ ਜਿਹੜੀ ਜਿਹੜੀ ਤੁਹਾਡੀ ਕਰੂਲਟੀ ਦੀ ਗੱਲ ਹੈ, ਜਿਹੜੇ ਅਸੀਂ ਪ੍ਰੇਮੀ ਹੈ, ਅਸੀਂ ਕਰੂਲਟੀ ਨੂੰ ਤਾਂ ਅਸੀਂ ਖੁਦ ਰੋਕਦੇ ਹਾਂ।
ਹੂੰ ਹੂੰ ਹੂੰ
ਜਿਹੜੇ ਜਿਹੜੇ ਜੇ ਕਿਸੇ ਦੇ ਕਬੂਤਰ ਰੱਖਿਆ ਨਾ, ਉਹ ਗੋਲੇ ਦਾ ਵੀ ਇਲਾਜ ਕਰੂਗਾ, ਠੀਕ ਹੈ, ਜੇ ਉਹਦਾ ਰੱਖਿਆ ਹੋਊਗਾ ਤਾਂ।
ਹੂੰ ਜੀ, ਹੂੰ
ਜੇ ਉਹਦਾ ਕਬੂਤਰ ਹੀ ਨਹੀਂ ਰੱਖਿਆ, ਉਹਨੂੰ ਕੀ ਪਤਾ ਗੋਲਿਆਂ ਦੇ ਤਾਰਾਂ ਫਿਰ ਜਾਂਦੀਆਂ ਕਿਸੇ ਦੇ ਗਲ 'ਚ ਫਿਰਦੀ। ਅਸੀਂ ਉਹਨਾਂ ਦਾ ਵੀ ਇਲਾਜ ਕਰਦੇ ਹਾਂ।
ਹੂੰ
ਸਾਡੇ ਕਬੂਤਰਾਂ ਨੂੰ ਕੋਈ ਬਿਮਾਰ ਕਬੂਤਰ ਦਿਸ ਜੇ, ਉਹਦਾ ਇਲਾਜ ਕਰਦੇ ਆ, ਪ੍ਰੋਪਰ ਹਸਪਤਾਲ ਲੈ ਕੇ ਜਾਂਦੇ ਆ ਵੀ ਇਹਨੂੰ ਬਿਮਾਰੀ ਹੈ, ਇਹਦਾ ਇਲਾਜ ਕਰੋ, ਕਿਉਂਕਿ ਜਿਹੜਾ ਮੰਨ ਲਓ ਕਿਸੇ ਵੀ ਕਬੂਤਰ ਨੂੰ ਬਿਮਾਰੀ ਹੈ, ਉਹ ਦੂਜਿਆਂ ਨੂੰ ਫੈਲੂਗੀ, ਉਹ ਤਾਂ ਅਸੀਂ ਆਪ ਇਲਾਜ ਕਰਦੇ ਹਾਂ। ਤੁਸੀਂ ਵੇਖੋ ਜਿਹੜਾ ਹੁਣ ਇੱਕ ਕੇਸ ਹੋਰ ਵੇਖੋ, ਇਹ ਪੀਟਾ ਦਾ ਐਡਾ ਮਾੜਾ ਹਾਲ ਹੈ ਜੀ। ਆ ਪਿਛਲੇ ਸਮੇਂ 'ਚ ਤਿੰਨ ਚਾਰ ਸਾਲਾਂ 'ਚ ਪੰਜਾਬ 'ਚ ਜਿਹੜੇ ਰੈਬੀਜ਼ ਦੇ ਕੇਸ ਆਇਆ, ਬੰਦਿਆਂ ਨੂੰ ਰੈਬੀਜ਼ ਹੋਇਆ, ਉਹ ਅਵਾਰਾ ਕੁੱਤਿਆਂ ਦੇ ਕੱਟਣ ਨਾਲ ਹੋਇਆ, ਤੇ ਉਹਦੀ ਜਿਹੜੀ ਨਸਬੰਦੀ ਦੇ ਸੈਂਟਰ ਤੋਂ ਫੰਡ ਲਈ ਜਾਂਦੇ ਆ ਤੇ ਉਹਦੇ 'ਚ ਕਰਦੇ ਹੈ ਨਹੀਂਗੇ।
ਹੂੰ ਹੂੰ ਹੂੰ
ਤੇ ਉਸੇ ਤਰ੍ਹਾਂ ਜਿਹੜਾ ਉਹ ਮੈਂ ਕੇਸ ਦੀ ਵਿੱਚ ਹੀ ਗੱਲ ਰਹਿ ਗਈ ਕਿ ਅਸੀਂ ਦੋ ਹਜ਼ਾਰ ਸਤਾਰਾਂ 'ਚ ਕੇਸ ਜਿੱਤ ਗਏ ਸੀਗੇ, ਦੋ ਹਜ਼ਾਰ ਵੀਹ 'ਚ ਇਹਨਾਂ ਨੇ ਸਾਨੂੰ ਮਨਜ਼ੂਰੀ ਦੇਣੀ ਬੰਦ ਕਰਤੀ ਸੀ ਕੁੱਤਿਆਂ ਵਾਲਿਆਂ ਨੂੰ।
ਹੂੰ
ਉਹ ਦੁਬਾਰਾ ਫਿਰ ਮਾਨਯੋਗ ਹਾਈ ਕੋਰਟ ਨੇ ਜਦੋਂ ਏ ਜੀ ਸਾਹਿਬ ਨੂੰ ਸੱਦਿਆ, ਪੰਜਾਬ ਸਰਕਾਰ ਨੂੰ ਸੱਦਿਆ ਤੇ ਐਨੀਮਲ ਹਸਬੈਂਡਰੀ ਨੂੰ, ਉਹ ਕਹਿੰਦੇ ਅਸੀਂ ਮਨਜ਼ੂਰੀ ਦੇਵਾਂਗੇ, ਫਿਰ ਉਹ ਦੇਣ ਲੱਗ ਪਏ ਸੀਗੇ। ਫਿਰ ਦੋ ਹਜ਼ਾਰ ਚੌਵੀ 'ਚ ਫਿਰ ਉਹਨਾਂ ਨੇ ਲੈਟਰ ਕੱਢਤੀ, ਸੇਮ ਹੀ ਲੈਟਰ ਦੋ ਹਜ਼ਾਰ ਗਿਆਰਾਂ ਤੋਂ ਕੱਢ ਰਹੇ ਆ, ਉਹੀ ਕੇਸ ਦਾ ਹਵਾਲਾ ਦਿੰਦੇ ਆ ਜਿਹੜਾ ਉਹ ਹਰੇ ਵੇ ਆ।
ਹੂੰ ਨਹੀਂ, ਅੱਜ ਤੁਸੀਂ ਐਡਾ ਇਕੱਠ ਕਰਿਆ ਸੀ, ਦੇਖਿਆ ਕਿ ਪੋਲੀਟੀਸ਼ੀਅਨ ਵੀ ਕਾਫੀ ਆਏ, ਸਰਕਾਰ ਦੇ ਵੱਲੋਂ ਤੁਹਾਨੂੰ ਕੋਈ ਅੱਜ ਭਰੋਸਾ ਦਿੱਤਾ ਗਿਆ ਹੋਵੇ ਤੁਸੀਂ ਜਿਹੜੀ ਮੰਗ ਰੱਖੀ ਹੈ?
ਹਾਂਜੀ, ਸਰਕਾਰ ਦੇ ਨੁਮਾਇੰਦੇ ਅੱਜ ਸਾਡੇ ਕੋਲੇ ਪਹੁੰਚੇ ਸੀਗੇ, ਤੇ ਇੱਕ ਤਾਂ ਜਿਹੜੇ ਐਮ ਪੀ ਸਾਹਿਬ ਸਾਡੇ ਫਰੀਦਕੋਟ ਤੋਂ, ਉਹ ਵੀ ਸਾਡੇ ਕੋਲੇ ਆਏ ਸੀਗੇ।
ਹੂੰ ਹੂੰ
ਉਹ ਕਹਿੰਦੇ ਜੇ ਸਾਨੂੰ ਸੈਂਟਰ 'ਚ ਵੀ ਮੈਂ ਕੋਈ ਆਵਾਜ਼ ਉਠਾਉਣੀ ਪਈ ਤਾਂ ਮੈਂ ਉਠਾਊਂਗਾ।
ਹਾਂ, ਨਹੀਂ, ਉਹ ਤਾਂ ਚਲੋ ਆਵਾਜ਼ ਉਠਾ ਸਕਦੇ ਨੇ ਹਨਾ, ਜਿਹੜੀ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਹੈ ਉਹਦੇ ਵੱਲੋਂ ਕੋਈ ਭਰੋਸਾ ਮਿਲਿਆ ਅੱਜ ਤੁਹਾਨੂੰ?
ਤੇ ਮੇਨ ਅੱਜ ਹਾਂ ਨਹੀਂ, ਉਹ ਜਿਹੜਾ ਜਿਹੜਾ ਉਹਨਾਂ ਨੇ ਇੱਕ ਲੈਟਰ ਤਾਂ ਸਾਡੀ ਜਿਹੜੀ ਕਬੂਤਰਾਂ ਦੀ ਵਾਪਸ ਲੈ ਲਈ ਸੀਗੀ, ਤੇ ਕੁੱਤਿਆਂ ਦਾ ਵੀ ਜਿਹੜਾ ਏ ਜੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ, ਉਹ ਕਹਿੰਦੇ ਅਸੀਂ ਹਾਈ ਕੋਰਟ 'ਚ ਸਾਡਾ ਜਿਹੜਾ ਕੇਸ ਹੈ ਵੀ ਅਸੀਂ ਤਾਂ ਕਹਿ ਦਾਂਗੇ ਸਾਨੂੰ ਇਤਰਾਜ਼ ਨਹੀਂ ਸੀ, ਸਾਡੇ ਤੋਂ ਗਲਤੀ ਹੋਈ ਹੈ, ਵੀ ਜਿਹੜੇ ਸਾਡੇ ਡੀ ਸੀ ਸਾਹਿਬਾਨਾਂ ਨੇ ਮਨਜ਼ੂਰੀ ਨਹੀਂ ਦਿੱਤੀ ਉਹ ਸਾਡੀ ਗਲਤੀ ਹੈ।
ਹੂੰ ਹੂੰ
ਉਹ ਸਾਡੀ ਜਿਹੜੀ ਮੀਟਿੰਗ 'ਚੋਂ ਮੰਨੇ ਆ ਵੀ ਸਾਡੀ ਗਲਤੀ ਹੈ ਜਿਹੜੀ ਮਨਜ਼ੂਰੀ ਨਹੀਂ ਦਿੱਤੀ।
ਠੀਕ
ਤੇ ਬਾਕੀ ਜਿਹੜੀ ਕਰੂਲਟੀ ਚੈੱਕ ਕਰਨੀ ਹੈ, ਉਹ ਐਸ ਪੀ ਸੀ ਏ ਕਮੇਟੀਆਂ ਡੀ ਸੀ ਸਾਹਿਬਾਂ ਵੱਲੋਂ ਬਣਾਈ ਜਾਂਦੀ ਹੈ। ਉਹ ਜਿਹੜਾ ਐਨੀਮਲ ਕਰੂਲਟੀ ਐਕਟ ਉੱਨੀ ਸੌ ਸੱਠ ਹੈ, ਉਹਦੀ ਉਹ ਨਿਗਰਾਨੀ ਕਰਦੀ ਹੈ ਵੀ ਕਿਤੇ ਕਰੂਲਟੀ ਤਾਂ ਨਹੀਂ ਹੁੰਦੀ। ਜੇ ਹੁੰਦੀ ਹੈ ਤਾਂ ਡੀ ਸੀ ਸਾਹਿਬਾਨ ਉਹਦੇ ਚੇਅਰਮੈਨ ਹੈ ਤੇ ਐਸ ਪੀ ਸੀ ਏ ਕਮੇਟੀ ਹੈ, ਉਹਨੇ ਕਰੂਲਟੀ ਜ਼ਿਲ੍ਹੇ 'ਚ, ਹਰੇਕ ਜ਼ਿਲ੍ਹੇ 'ਚ ਬਣੀ ਹੋਈ ਆ, ਉਹ ਉਹਨੇ ਚੈੱਕ ਕਰਨੀ ਆ।
ਠੀਕ ਹੈ। ਹੂੰ
ਉਹਦੇ ਜਿਹੜੇ ਯਾਨੀ ਕਿ ਪਸ਼ੂ ਪਾਲਣ ਵਿਭਾਗ ਦੇ ਰਿਟਾਇਰੀ ਬੰਦੇ ਹੈ, ਜਿਹੜੇ ਸਾਰੀ ਉਮਰ ਮੰਨ ਲਓ ਉਹਨਾਂ ਨੇ ਜੋਬ ਕੀਤੀ ਹੈ, ਉਹਨਾਂ ਨੂੰ ਜਾਨਵਰਾਂ ਦਾ ਪਤਾ ਵੀ ਇਹ ਜੇ ਇਹਨੂੰ ਇੱਥੇ ਸੱਟ ਹੈ ਤਾਂ ਇਹ ਕਰੂਲਟੀ ਹੈ, ਤਾਂ ਉਹ ਰੱਖੇ ਹੋਏ ਆ, ਉਹ ਚੈੱਕ ਕਰਦੇ ਆ।
ਠੀਕ ਹੈ। ਠੀਕ ਹੈ, ਠੀਕ ਹੈ। ਇੱਕ ਮੈਂ ਗੱਲ ਪੁੱਛ ਲਾਂ, ਕੀ ਨਾ
ਮੇਰਾ ਨਾਮ ਰਵਿੰਦਰ ਸਿੰਘ ਜੀ।
ਜੀ? ਰਵਿੰਦਰ ਜੀ, ਇਹ ਦੱਸੋ ਵੀ ਹੁਣ ਜਿਵੇਂ ਬਾਈ ਉਹਨਾਂ ਨੇ ਦੱਸਿਆ, ਹੁਣ ਕਿਹੜੀ ਦੌੜ ਦੇਖ ਸਕਦੇ ਨੇ ਲੋਕ? ਕਬੂਤਰਬਾਜ਼ੀ ਪਹਿਲਾਂ ਹੋਊਗੀ, ਕੁੱਤਿਆਂ ਦੀਆਂ ਦੌੜਾਂ ਹੋਣਗੀਆਂ ਪਹਿਲਾਂ, ਜਾਂ ਫਿਰ ਬਲਦਾਂ ਦੀਆਂ ਹੋਣਗੀਆਂ?
ਸਾਡੇ ਅੱਜ ਸਾਰੇ ਹੀ ਜਿਹੜੇ ਇਹਨਾਂ ਖੇਡਾਂ ਦੇ ਸ਼ੌਕੀਨ ਸੀ, ਸਾਡੇ ਵਿਰਾਸਤੀ ਖੇਡਾਂ ਦੇ, ਸਾਰੇ ਹੀ ਇੱਥੇ ਪਹੁੰਚੇ ਜੀ।
ਜੀ।
ਬਹੁਤ ਵੱਡਾ ਇਕੱਠ ਹੋਇਆ, ਸਾਨੂੰ ਆਸ ਨਾਲੋਂ ਵੱਧ ਜੋ ਸੀਗਾ ਹੁਮ ਹੁਮਾ ਕੇ ਪਹੁੰਚੇ ਆ।
ਹੂੰ ਜੀ।
ਸਿਰਫ ਇਸੇ ਲਈ ਜਿਹੜੀਆਂ ਸਾਡੀਆਂ ਬਲਦਾਂ ਦੀਆਂ ਖੇਡਾਂ ਪਹਿਲਾਂ ਬੰਦ ਕੀਤੀਆਂ ਦੌੜਾਂ, ਫਿਰ ਕੁੱਤਿਆਂ ਦੀਆਂ, ਹੁਣ ਕਬੂਤਰਾਂ ਦੀਆਂ।
ਹੂੰ
ਤੇ ਜਿਹੜਾ ਸਰਾਸਰ ਧੱਕਾ ਜੀ ਇਹ ਸ਼ੌਂਕ ਦੇ ਨਾਲ, ਕਿੰਨੇ ਲੋਕ ਇਸ ਸ਼ੌਂਕ ਨਾਲ ਜੁੜੇ ਆ।
ਹੂੰ ਹੂੰ
ਜਿਹੜੇ ਆਮ ਵਿਹਲੜ ਹੋ ਜਾਣਗੇ ਮੁੰਡੇ, ਨਵੀਂ ਜਨਰੇਸ਼ਨ ਸਾਰੀ, ਉਹ ਪੁੱਠੇ ਬੰਨੇ ਧਿਆਨ ਜਾਊ ਜੀ, ਕੋਈ ਨਸ਼ਿਆਂ ਵੱਲ ਜਾਊਗਾ ਜਾਂ ਹੋਰ ਪਾਸੇ ਜਾਊਗਾ।
ਜੀ।
ਇਹ ਕਿ ਬੱਚਿਆਂ ਵਾਂਗੂ ਪਾਲਦੇ, ਜਿਵੇਂ ਤੁਹਾਨੂੰ ਸਾਡੇ ਦੱਸਿਆ ਹੀ ਆ ਵੀਰਾਂ ਨੇ।
ਜਿਵੇਂ ਆਪਾਂ ਆਮ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਚਲੋ ਜਾਂ ਪਸ਼ੂ ਰੱਖਿਆ ਹੁੰਦਾ ਕੋਈ, ਜਾਂ ਆਪਾਂ ਦੇਖਦੇ ਹਾਂ ਕਿ ਪੈਟ ਰੱਖੇ ਨੇ, ਡੌਗ ਰੱਖੇ ਹੋਏ ਨੇ, ਉਹਨਾਂ ਦਾ ਵੀ ਲੋਕ ਬੱਚਿਆਂ ਦੇ ਵਾਂਗੂ ਹੀ ਖਿਆਲ ਰੱਖਦੇ ਆ, ਉਵੇਂ ਹੀ ਤੁਸੀਂ ਰੱਖਦੇ ਹੋ ਆਪਣੇ ਸਾਰੇ ਬੱਚੇ?
ਹਾਂਜੀ ਹਾਂਜੀ, ਬਹੁਤ ਜੀ ਬਹੁਤ ਧਿਆਨ। ਤੁਸੀਂ ਕਿਤੇ ਵਿਜ਼ਿਟ ਕਰਿਓ ਕਿਸੇ ਵੀ ਸ਼ਿਕਾਰੀ ਵੀਰ ਦੇ ਜਾਂ ਹੋਰ ਸ਼ੌਂਕ ਕਬੂਤਰ ਵਾਲਿਆਂ ਦੇ, ਵੀ ਪਤਾ ਲੱਗਦਾ ਇਹਨਾਂ ਨੂੰ ਤਾਂ ਸਗੋਂ ਸਨਮਾਨਿਤ ਕਰਨੇ ਚਾਹੀਦੇ ਆ ਜੀ ਬੰਦੇ। ਕਿੰਨੇ ਕਿੰਨੇ ਪੁਰਾਣੇ ਸਾਡੇ ਕੋਲ ਡੌਗ ਹੈਗੇ ਆ, ਪੱਚੀ ਪੱਚੀ ਤੀਹ ਤੀਹ ਸਾਲ ਪੁਰਾਣੇ ਕਬੂਤਰ ਹੈਗੇ ਆ, ਜੇ ਉਹਨਾਂ ਦੀ ਸੰਭਾਲ ਆ ਤਾਂ ਤਾਂ ਹੀ ਬਚੇ ਆ ਜੀ। ਇਹ ਜਿਹੜੀਆਂ ਹੈਗੀਆਂ ਨਾ ਜੀ ਸੰਸਥਾਵਾਂ, ਪੇਟਾ ਹੋਈ ਜਾਂ ਐਨੀਮਲ ਵੈਲਫੇਅਰ ਵਾਲੇ, ਇਹ ਬੜਾ ਵਿੱਚ ਸਕੈਂਡਲ ਇਸ ਚੀਜ਼ ਦੇ। ਇਹ ਇਹਨਾਂ ਨੂੰ ਫੰਡਸ ਆਉਂਦੇ ਆ, ਪੈਸਾ ਇਕੱਠਾ ਕਰਦੇ ਆ, ਸਰਕਾਰਾਂ ਤੋਂ ਵੀ ਮਿਲਦਾ, ਜਿੱਦਾਂ ਗਊ ਸੈਸ ਬਿੱਲਾਂ ਵਗੈਰਾ 'ਚ ਲੱਗ ਜਾਂਦੇ ਆ।
ਜੀ।
ਉਹਨਾਂ ਨੂੰ ਇੱਕ ਢਾਲ ਬਣਾ ਕੇ ਸਮਝੋ ਵੀ ਉਹ ਧਾਂਦਲੀ ਕਰਨ ਲਈ ਇਹ ਸਾਡੇ ਤੇ ਗਾਜ ਸੁੱਟਦੇ ਆ, ਸਾਡੀ ਧੌਣ ਤੇ ਤਲਵਾਰ ਰੱਖਦੇ ਆ ਸ਼ੌਂਕ ਵਾਲੇ ਬੰਦਿਆਂ ਦੇ।
ਜੀ।
ਇਹਨਾਂ ਨੇ ਕਿਤੇ ਕੋਈ ਗਊਸ਼ਾਲਾ ਖੋਲ੍ਹੀ ਹੋਵੇ, ਕੋਈ ਇਹਨਾਂ ਸ਼ੈਲਟਰ ਹੋਮ ਬਣਾਏ ਹੋਣ ਵੀ ਅਵਾਰਾ ਕੁੱਤਿਆਂ ਲਈ, ਤੁਸੀਂ ਅਕਸਰ ਚੈਨਲਾਂ ਤੇ ਵੇਖਦੇ ਆ ਵੀ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਨੋਚ ਨੋਚ ਕੇ ਕੁੱਤੇ ਗਲੀਆਂ 'ਚ ਘੜੀਸੀ ਫਿਰਦੇ ਆ, ਔਰਤਾਂ ਨੂੰ ਪੈ ਜਾਂਦੇ, ਬੰਦਿਆਂ ਨੂੰ ਪੈ ਜਾਂਦੇ ਆ।
ਹੂੰ
ਤੇ ਇਸ ਇਹ ਇਹ ਕਿੱਧਰ ਗਈ ਆ ਪੇਟਾ ਜੀ? ਜਿਹੜੇ ਅਸੀਂ ਵਿਰਾਸਤੀ ਖੇਡਾਂ ਸਾਂਭਦੇ ਆ, ਆਪਣੇ ਜਾਨਵਰ ਪੁੱਤਾਂ ਵਾਂਗੂ ਸਾਂਭਦੇ ਆ, ਇੰਨੀਆਂ ਵਧੀਆ ਖੁਰਾਕਾਂ ਦਿੰਦੇ ਆ, ਇਹ ਸਾਡੇ ਵੱਲ ਨੂੰ ਆਉਂਦੇ ਜੀ। ਤੇ ਇਹ ਅਸੀਂ ਤਾਂ ਸਮਝਦੇ ਵੀ ਬਿਲਕੁਲ ਸਾਡੇ ਨਾਲ ਨਜਾਇਜ਼ ਧੱਕਾ। ਸਰਕਾਰਾਂ ਵੀ ਚਲੋ ਪਹਿਲਾਂ ਸਾਡੇ ਸੀਗੀ ਜੀ ਕਾਂਗਰਸ ਸਰਕਾਰ ਵੇਲੇ ਸਾਡੇ ਪ੍ਰਧਾਨ ਸੀਗੇ ਜੀਆਰਬੀ ਬੋਰਡ ਦੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ, ਉਹਨਾਂ ਨੇ ਬੜੀ ਅਪਰੋਚ ਕਰਕੇ ਚਲੋ ਸਾਡਾ ਕੇਸ ਹਾਈ ਕੋਰਟ ਦੇ ਵਿੱਚ ਗਿਆ। ਉੱਥੋਂ ਅਸੀਂ ਉਹਨਾਂ ਦੀਆਂ ਜਿੱਤੇ ਦੇ ਡਾਇਰੈਕਸ਼ਨਾਂ ਤੇ ਸਾਨੂੰ ਪੰਜਾਬ ਗੌਰਮੈਂਟ ਨੇ ਗਾਈਡਲਾਈਨਸ ਬਣਾ ਕੇ ਦਿੱਤੀਆਂ ਪ੍ਰੋਪਰ। ਅਸੀਂ ਉਹਦੇ ਤੇ ਚੱਲਣ ਲਈ ਅਸੀਂ ਐਪਲੀਕੇਸ਼ਨਾਂ ਦਿੰਦੇ ਹਾਂ ਵੀ ਸਾਡੀਆਂ ਖੇਡਾਂ ਹੋਣ। ਡੀਸੀ ਸਾਹਿਬ ਮਨਜ਼ੂਰੀ ਦਿੰਦੇ ਆ, ਅਗਲੇ ਦਿਨ ਕੱਟ ਦਿੰਦੇ ਆ ਜੀ।
ਤੇ ਇਹ ਤਾਂ ਹੁਣ ਸਮਝ ਨਹੀਂ ਲੱਗਦੀ ਬਿਲਕੁਲ, ਜਿਹੜੇ ਪ੍ਰੋਪਰ ਤਰੀਕੇ ਨਾਲ ਹੀ ਖੇਡਾਂ ਕਰਾਉਣ ਡਏ ਆ, ਸਾਰਾ ਕੁਝ ਹੁੰਦਾ, ਪਰ ਇਹ ਨਜਾਇਜ਼ ਆ ਜੀ।
ਜਿਹੜੀ ਅੱਜ ਆਖਰੀ ਸਵਾਲ ਕਰੂੰਗਾ ਕਿ ਜਿਹੜੀ ਅੱਜ ਕਮੇਟੀ ਤੁਸੀਂ ਬਣਾ ਰਹੇ ਹੋ ਸਾਰੀਆਂ ਵਿਰਾਸਤੀ ਖੇਡਾਂ ਨੂੰ ਲੈ ਕੇ ਹੀ ਹੈ, ਹਨਾ? ਕੀ ਲੱਗਦਾ ਕਿ ਜੇ ਹੁਣ ਇਹ ਕਮੇਟੀ ਬਣ ਜੂਗੀ ਤਾਂ ਸਰਕਾਰ ਤੱਕ ਗੱਲ ਪਹੁੰਚਾਉਣੀ ਸੌਖੀ ਹੋ ਜੂਗੀ ਤੇ ਮੰਗਾਂ ਮਨਾਉਣੀਆਂ ਸੌਖੀਆਂ ਹੋ ਜਾਣਗੀਆਂ?
ਬਿਲਕੁਲ ਜੀ, ਇਹ ਸਾਰਿਆਂ ਨੇ ਪਹਿਲਾਂ ਆਪਦੀ ਮੀਟਿੰਗ ਕਰਕੇ, ਰਾਏ ਕਰਕੇ, ਜਿਹੜੇ ਸਾਡੇ ਐਮਪੀ ਸਾਹਿਬ ਖਾਲਸਾ ਜੀ ਆਏ ਸੀ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਕੋਈ ਸਰਕਾਰੀ ਨੁਮਾਇੰਦਿਆਂ ਨਾਲ, ਤਾਂ ਹੀ ਇਹ ਗਠਨ ਕਰਨ ਲੱਗੇ ਜੀ। ਕਮੇਟੀ ਬਣਾਈ ਆ ਵੀ ਸਾਡੀ ਜਿਹੜੀ ਆਵਾਜ਼ ਆ ਜਿਹੜਾ ਵਧੀਆ ਤਰੀਕੇ ਨਾਲ ਉੱਥੇ ਪਹੁੰਚ ਸਕਦੀ। ਅੱਜ ਵਾਲਾ ਮੈਸੇਜ ਵੀ ਮੁੱਖ ਮੰਤਰੀ ਸਾਹਿਬ ਤੱਕ ਜ਼ਰੂਰ ਪਹੁੰਚੂਗਾ, ਕਿਉਂਕਿ ਉਹ ਆਏ ਸੀ ਉਹਨਾਂ ਦੀ ਪਾਰਟੀ ਦੇ ਇੱਥੇ ਐਮਐਲਏ ਸਾਹਿਬ, ਉਹਨਾਂ ਨੇ ਦੱਸਿਆ ਤੇ ਸਾਨੂੰ ਭਰੋਸਾ ਵਾ ਵੀ ਸਾਨੂੰ ਰਾਹਤ ਮਿਲੂਗੀ ਜੀ।
ਕਦੋਂ ਤੱਕ ਮਿਲ ਜੂਗੀ, ਮਤਲਬ ਕਦੋਂ? ਕਿਉਂਕਿ ਬਹੁਤ ਲੋਕ, ਤੁਸੀਂ ਤਾਂ ਸ਼ੌਂਕੀ ਹੋ, ਇਹ ਕਰਾ ਰਹੇ ਹੋ, ਲੋਕ ਦੇਖਣ ਦੇ ਵੀ ਸ਼ੌਂਕੀ ਨੇ ਹਨਾ ਇਸ ਤਰੀਕੇ ਦੀਆਂ ਵਿਰਾਸਤੀ ਖੇਡਾਂ ਦਾ, ਕਿ ਉਹ ਵੀ ਦੇਖਦੇ ਹੋਣਗੇ ਕਿ ਹਾਂ ਹੁਣ ਇਹ ਚੱਲੇ ਆ, ਸਾਰੀ ਟੀਮ ਚੱਲੀ ਆ, ਤੇ ਕਿੰਨੇ ਕੁ ਨੇੜੇ ਇਹ ਕੰਪੀਟੀਸ਼ਨ ਦੁਬਾਰਾ ਖੁੱਲ ਜਾਣਗੇ, ਦੇਖਣ ਨੂੰ ਮਿਲਣਗੇ? ਤੁਹਾਨੂੰ ਉਮੀਦ ਕਿੰਨੇ ਕੁ ਨਜ਼ਦੀਕ ਦਿਖਦੀ ਹੈ?
ਵੇਖੋ ਜੀ, ਉਹਨਾਂ ਜੋ ਭਰੋਸਾ ਦਿੱਤਾ ਉਹਨਾਂ ਦੇ ਹਿਸਾਬ ਨਾਲ ਤਾਂ ਬਹੁਤ ਜਲਦੀ ਉਹ ਆਂਦੇ ਵੀ ਤੁਹਾਨੂੰ ਅਸੀਂ ਇਸ ਚੀਜ਼ ਦਾ ਜਵਾਬ ਦੇਵਾਂਗੇ।
ਹਾਂ
ਜਿਹੜੀ ਗ੍ਰੇਹਾਊਂਡ ਦੀਆਂ ਰੇਸਿਸ ਸਾਡੀਆਂ ਉਹ ਨਵੰਬਰ ਤੋਂ ਸ਼ੁਰੂ ਹੁੰਦੀਆਂ ਜੀ, ਚਲੋ ਉਦੋਂ ਪਹਿਲਾਂ ਤਾਂ ਬੜੇ ਆਰਾਮ ਨਾਲ ਹੀ ਹੋ ਜਾਣਾ।
ਹੂੰ ਜੀ ਹੂੰ
ਕਬੂਤਰਾਂ ਦੀਆਂ ਉਡਾਨਾਂ ਹੁਣ ਹੋ ਰਹੀਆਂ ਇਹਨਾਂ ਦਿਨਾਂ 'ਚ। ਉਹ ਇੱਕ ਜਿਹੜੀ ਇਹਨਾਂ ਨੇ ਲੈਟਰ ਬੰਦ ਕੀਤੀਆਂ ਸੀ ਸਾਡੀਆਂ ਖੇਡਾਂ, ਪਰ ਅਗਲੇ ਦਿਨ ਹੀ ਉਹਨਾਂ ਨੇ ਵਾਪਸ ਲੈ ਲਈ ਤੇ ਕਬੂਤਰਾਂ ਦੀਆਂ ਖੇਡਾਂ ਦਾ ਉਹਨਾਂ ਕਹਿਤਾ ਵੀ ਨਹੀਂ ਹੋਊਗੀ ਰੋਕ।
ਠੀਕ ਹੈ।
ਪਰ ਅਸੀਂ ਚਾਹੁੰਦੇ ਹਾਂ ਵੀ ਪ੍ਰੋਪਰ ਤਰੀਕੇ ਨਾਲ, ਇਹ ਨਹੀਂ ਵੀ ਅੱਜ ਖੁੱਲ ਗਈ, ਇੱਕ ਖੁੱਲ ਗਈ, ਦੂਜੀ ਬੰਦ ਹੋ ਗਈ, ਦੂਜੀ ਖੁੱਲ ਗਈ, ਤੀਜੀ ਬੰਦ ਹੋ ਗਈ, ਵੀ ਸਾਨੂੰ ਉਹੀ ਝਮੇਲੇ 'ਚ ਪਾਈ ਛੱਡਣ। ਪਰ ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਨਿਰਵਿਘਨ ਜਿਹੜਾ ਸ਼ੌਂਕ ਆ ਪੰਜਾਬ ਦਾ ਬਚਿਆ ਰਵੇ।
ਉਹ ਕਿਵੇਂ ਹੋ ਸਕਦਾ ਜੀ? ਇੱਕ ਨੋਟੀਫਿਕੇਸ਼ਨ ਜਾਰੀ ਕਰੇ ਸਰਕਾਰ, ਉਹ ਹੋ ਸਕਦਾ ਜਾਂ ਕਾਨੂੰਨ ਵੱਖਰਾ ਬਣਾ ਸਕਦਾ?
ਜੇ ਜੇ ਰੈਜ਼ੋਲੂਸ਼ਨ ਪੈ ਜੇ ਜੀ, ਉਹ ਪ੍ਰੋਪਰ ਹੱਲ ਹੈ।
ਅੱਛਾ,
ਵਿਧਾਨ ਸਭਾ 'ਚ ਰੈਜ਼ੋਲੂਸ਼ਨ ਪੈ ਜੇ, ਦੂਜੀਆਂ ਸਟੇਟਾਂ 'ਚ ਪਾਇਆ ਹੋਇਆ ਜੀ, ਮਹਾਰਾਸ਼ਟਰ 'ਚ ਪਿਆ ਹੋਇਆ, ਤਾਂ ਹੀ ਉੱਥੇ ਪੂਨੇ ਘੋੜੇ ਭੱਜਦੇ ਆ, ਪੂਨੇ 'ਚ ਜਿਹੜੇ ਡੌਗ ਵੀ ਭੱਜਦੇ ਆ।
ਮੌਨਸੂਨ ਸੈਸ਼ਨ ਹੋਊਗਾ ਹੀ ਹੁਣ, ਨੇੜੇ ਹੀ ਆ।
ਹਾਂ ਹਾਂ, ਤੇ ਉੱਥੇ ਜਿਹੜਾ ਐਕਟ ਹੈ ਉੱਨੀ ਸੌ ਛਿਹੱਤਰ ਐਕਟ ਹੈ ਇੱਕ, ਮਹਾਰਾਸ਼ਟਰ ਡੌਗ ਰੇਸ ਐਕਟ ਉੱਨੀ ਸੌ ਛਿਹੱਤਰ, ਮਹਾਰਾਸ਼ਟਰ 'ਚ ਹੈਗਾ ਉਹ।
ਹਾਂ,
ਤੇ ਜਿਹੜਾ ਬਲਦਾਂ ਦਾ ਕੇਸ ਤਾਂ ਜਮਾਂ ਨੇੜੇ ਲੱਗਿਆ ਪਿਆ।
ਠੀਕ ਹੈ,
ਕੁੱਤਿਆਂ ਦੀਆਂ ਸਾਡੀਆਂ ਗਾਈਡਲਾਈਨ ਬਣੀਆਂ ਤੇ ਕਬੂਤਰਾਂ 'ਚ ਵੀ ਅਸੀਂ ਜਿਹੜਾ ਪ੍ਰੋਪਰ ਤਰੀਕੇ ਨਾਲ ਬਣਾ ਕੇ, ਪੈਸੇ ਪਹਿਲਾਂ ਹੈ ਤਾਂ ਪ੍ਰੋਪਰ ਹੀ ਚੱਲਦਾ ਉਹ, ਕੋਈ ਵੀ ਆਪਦੇ ਕਬੂਤਰ ਨੂੰ ਡਰਾ ਨਹੀਂ ਸਕਦਾ। ਤੇ ਹੁਣ ਉਹ ਕਾਨੂੰਨੀ ਤੌਰ 'ਤੇ ਹੀ ਅਸੀਂ ਚਾਹੁੰਦੇ ਹਾਂ ਵੀ ਬਣ ਜੇ, ਤੇ ਜਿਹੜੀ ਜੇ ਕਿਤੇ ਲੱਗਦਾ ਵੀ ਹੈ ਕਰੂਲਟੀ ਤਾਂ ਕਿਤੇ ਵੀ ਉਹ ਉਹਦਾ ਜੁਰਮਾਨਾ ਰੱਖਿਆ ਜਾਵੇ। ਤੇ ਵੈਸੇ ਤਾਂ ਉੱਨੀ ਸੌ ਸੱਠ ਐਕਟ 'ਚ ਹੈਗਾ, ਜੇ ਕਰੂਲਟੀ ਹੈ ਤਾਂ ਉਹ ਚੈੱਕ ਕਰਨ, ਡੀ ਐਨ ਏ ਕਰਨ, ਜੇ ਡੌਗ ਦਾ ਡੀ ਐਨ ਏ ਕਰ ਲੈਣ। ਯੂਨੀਵਰਸਿਟੀ ਹੈ ਗੜਵਾਸੂ ਹੈ ਸਾਡੀ, ਤੇ ਸਾਡੇ ਕੋਲ ਬਹੁਤ ਵਧੀਆ ਯੂਨੀਵਰਸਿਟੀ ਹੈ, ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈ।
ਬਸ ਲਾਸਟ ਸਵਾਲ ਇੱਕ ਇਹ ਕਰੂੰਗਾ, ਕਿਉਂਕਿ ਪੇਟਾ ਵੀ ਇਹ ਕਹਿੰਦਾ ਜਾਂ ਹੋਰ ਸੰਸਥਾਵਾਂ ਜਿਹੜੀਆਂ ਉਧਰ ਨੂੰ ਚੁਲ ਤੁਰਦੀਆਂ ਨੇ, ਉਹ ਇਹ ਕਹਿੰਦੀਆਂ ਵੀ ਜਿਹੜੇ ਪੰਛੀ ਹੈ ਵੀ ਆਜ਼ਾਦ ਹੋਣਾ ਚਾਹੀਦਾ, ਵੀ ਤੁਸੀਂ ਬੰਨ ਕੇ ਰੱਖਦੇ ਹੋ ਜਾਂ ਕੰਟਰੋਲ 'ਚ ਰੱਖਦੇ ਹੋ। ਇਹਦੇ ਬਾਰੇ ਤੁਹਾਡਾ ਤੁਸੀਂ ਕੀ ਕਹੋਗੇ ਜਾਂ ਜਵਾਬੀ ਜਵਾਬ ਕੀ ਹੋਊਗਾ?
ਉਹਦੇ ਜੀ ਜਿਹੜਾ ਵਾਈਲਡ ਲਾਈਫ, ਇੱਕ ਤਾਂ ਵਾਈਲਡ ਐਨੀਮਲ ਹੈ, ਇੱਕ ਡੋਮੈਸਟਿਕ ਐਨੀਮਲ ਹੈ। ਉਹ ਹੈਗਾ ਸਾਡਾ ਐਕਟ ਹੈਗਾ ਵਾਈਲਡ ਲਾਈਫ ਐਕਟ ਹੈਗਾ ਉੱਨੀ ਸੌ ਬਹੱਤਰ, ਉਹਦੇ 'ਚ ਸਾਰੀ ਲਿਸਟ ਹੈ, ਕਿਹੜਾ ਜਾਨਵਰ ਘਰੇ ਰੱਖ ਸਕਦੇ ਆ, ਕਿਹੜਾ ਨੂੰ ਅਸੀਂ ਨਹੀਂ ਰੱਖ ਸਕਦੇ। ਉਹਦੇ 'ਚ ਹਰੇਕ ਜਾਨਵਰ ਦੀ ਲਿਸਟ ਹੈ। ਤੇ ਹਾਂਜੀ।
ਨਹੀਂ, ਪੰਛੀ ਆਉਂਦੇ ਉਹਦੇ ਚ, ਮਤਲਬ ਕਬੂਤਰ ਵਗੈਰਾ ਆਉਂਦੇ ਉਹਦੇ 'ਚ?
ਹਾਂਜੀ, ਕਬੂਤਰ ਜਿਹੜਾ ਇਹ ਡੋਮੈਸਟਿਕ ਐਨੀਮਲ ਹੈ, ਇਹਦੀ ਉਹਦੇ 'ਚ ਲਿਸਟ ਬਣੀ ਵੀ ਹੈ। ਜਿਹੜਾ ਮੰਨ ਲਓ ਹੁਣ ਅਸੀਂ ਮੰਨ ਲਓ ਸ਼ੇਰ ਨਹੀਂ ਰੱਖ ਸਕਦੇ, ਮੋਰ ਘਰ 'ਚ ਨਹੀਂ ਰੱਖ ਸਕਦੇ, ਉਹ ਸਾਰੀ ਲਿਸਟ ਹੈ ਜੀ ਉਹਨਾਂ ਕੋਲੇ।
ਠੀਕ ਹੈ।
ਤੇ ਕਬੂਤਰ ਹੈ, ਡੋਮੈਸਟਿਕ ਐਨੀਮਲ ਹੈ, ਡੋਮੈਸਟਿਕ ਹੋ ਗਿਆ, ਇਹ ਪੁਰਾਣਾ ਜਿਵੇਂ ਘਰਾਂ 'ਚ ਹੀ ਰਹਿੰਦੇ ਆ, ਪਹਿਲਾਂ ਚਿੱਠੀਆਂ ਦੇ ਕੰਮ ਵੀ ਆਉਂਦੇ ਸੀਗੇ, ਫਿਰ ਬਾਜ਼ੀਆਂ ਦੇ, ਤੇ ਇਹ ਡੋਮੈਸਟਿਕ। ਅਸੀਂ ਤਾਂ ਆਪ ਕਰੂਲਟੀ ਰੋਕਦੇ ਹਾਂ ਜੀ, ਅਸੀਂ ਨਹੀਂ ਹੋਣ ਦਿੰਦੇ। ਜੇ- ਜਿਹੜਾ ਵੀ ਪ੍ਰੇਮੀ ਹੈ ਆਪਦੇ ਜਾਨਵਰ, ਹਾਂ, ਉਹ ਕਿਉਂ ਕਰੂ?
ਉਹ ਕਿਉਂ ਕਰੂਗਾ ਉਹ ਜੀ? ਆਖਰੀ ਸਵਾਲ ਵੜਿੰਗ ਸਾਹਿਬ ਤੁਹਾਡੇ ਤੋਂ ਹੀ ਆ, ਅ, ਜੇ ਹੁਣ ਸਰਕਾਰ ਫੇਰ ਵੀ ਇੰਨਾ ਕੁਝ ਕਰਨ ਤੋਂ ਬਾਅਦ ਵੀ ਜੇ ਨੇੜੇ ਤੇੜੇ ਨਹੀਂ ਮੰਨਦੀ, ਕੋਈ ਮੰਗ ਨਹੀਂ ਮੰਨੀ ਜਾਂਦੀ, ਫਿਰ ਕੀ ਕਰੋਗੇ? ਅਗਲਾ ਐਕਸ਼ਨ ਕੀ ਹੋਊ?
ਔਰ ਜਿਹੜੀ ਅਸੀਂ ਸੁਸਾਇਟੀ ਬਣਾਵਾਂਗੇ, ਉਹਦਾ ਇੱਕ ਫੈਸਲਾ ਲਵਾਂਗੇ, ਬਹਿ ਕੇ ਉਹਦੀ ਮੀਟਿੰਗ ਕਰਾਂਗੇ, ਸ਼ਾਇਦ ਇਹ ਤੋਂ ਵੱਡਾ ਸੰਘਰਸ਼ ਕਰੀਏ।
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਹਾਂ ਹਾਂਜੀ, ਕੀ ਨਾਂ ਤੁਹਾਡਾ?
ਅਮਰਵੀਰ ਸਿੰਘ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਜੀ, ਜਿਹੜੀ ਐਨੀਮਲਸ ਵੈਲਫੇਅਰ ਤੇ ਪੀਟਾ ਵਾਲੇ ਆ, ਇਹ ਇੱਕ ਬਹੁਤ ਵੱਡੀ ਸੰਸਥਾ, ਬੜਾ ਇਹਦੇ ਕੋਲੇ ਫੰਡਿੰਗ ਆਉਂਦੀ ਆ, ਪਰ ਜਿਹੜਾ ਇਹ ਕੰਮ ਕਰਨਾ ਇਹ ਗਰਾਊਂਡ ਲੈਵਲ ਤੇ ਆ ਕੇ ਕਰਨ, ਕਿਉਂਕਿ ਹਰ ਇੱਕ ਅੱਜ ਕੱਲ੍ਹ ਮੀਡੀਆ ਤੇ ਫੋਟੋ ਸਿਸਟਮ ਸਾਰਿਆਂ ਦਾ ਬਣਿਆ ਵਾ। ਲੁਧਿਆਣੇ ਦੇ ਵਿੱਚ ਇਹ ਕੰਮ ਕਰ ਰਹੀ ਹੈ ਮੈਡਮ ਜੀ, ਇੱਥੇ ਹੋਰ ਹੈ, ਦੋ ਕੁੱਤਿਆਂ ਦੇ ਗੱਦੀਆਂ ਪਾਈਆਂ ਜਾਂ ਕੁਝ ਹੋਰ ਕਰਕੇ ਫੋਟੋਆਂ ਪਾਤੀਆਂ, ਅਸੀਂ ਬੜਾ ਕੁਝ ਕਰਦੇ ਹਾਂ। ਹਾਲਾਂਕਿ ਇਹ ਗਰਾਊਂਡ ਲੈਵਲ ਤੇ ਕੁਝ ਵੀ ਨਹੀਂ, ਇੱਕ ਪਰਸੈਂਟ ਵੀ।
ਤੁਸੀਂ ਕਹਿੰਦੇ ਹੋ, ਜਾਣੀ ਚੈਲੰਜ ਕਰਦੇ ਹੋ ਪੇਟਾ ਨੂੰ ਕਿ ਸਾਡੇ ਘਰਾਂ 'ਚ ਆਓ, ਅਸੀਂ ਜਿੱਥੇ ਜਾਨਵਰ ਰੱਖਿਆ ਉੱਥੇ ਆ ਕੇ ਦੇਖੋ, ਰਹਿ ਕੇ ਦੇਖੋ ਦੋ ਦਿਨ ਕਿ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹਾਂ।
ਹਾਂ, ਬਿਲਕੁਲ। ਹਾਂਜੀ, ਦੇਖੋ, ਰਹਿ ਕੇ ਬਿਲਕੁਲ। ਇੱਕ ਜਿੰਨੇ ਮੇਰੇ ਵੀਰ ਫੰਡਿੰਗ ਕਰਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਅਸੀਂ ਪਿੰਡਾਂ ਦੇ ਵਿੱਚ ਕਿੱਦਾਂ ਵਧੀਆ ਗਊਸ਼ਾਲਾ ਬਣਾਈਆਂ, ਸਾਡੇ ਉਹਦੇ ਵਿੱਚ ਹਿੰਦੂ ਧਰਮ ਦੇ ਕੋਈ ਸਾਧ ਸੰਤ ਮਾਏ ਵੇ ਆ, ਹਾੜੀ ਸੌਣੀ ਕਣਕ ਜੋ ਅਸੀਂ ਵੱਢ ਕੇ ਦਿੰਨੇ ਆ, ਤੂੜੀ ਦਿੰਨੇ ਆ, ਦਾਣਾ ਪੱਕਾ ਅਸੀਂ ਦਿੰਨੇ ਆ। ਕੋਈ ਐਨੀਮਲਸ ਕੋਈ ਫੱਟੜ ਹੈ, ਉਹਦੇ ਵਾਸਤੇ ਸਾਡੀਆਂ ਵੱਖਰੀਆਂ ਗਊਸ਼ਾਲਾ, ਉਹਦੇ ਵਾਸਤੇ ਕੋਈ ਫੰਡਿੰਗ ਨਹੀਂ ਆਉਂਦੀ, ਕੋਈ ਸਾਨੂੰ ਪੰਜਾਬ ਸਰਕਾਰ ਨਹੀਂ ਦਿੰਦੀ, ਜਿਹੜੀ ਬਿਜਲੀ ਦੇ ਬਿੱਲ ਦੇ ਵਿੱਚ ਸੈਸ ਲੱਗਿਆ ਵਾ ਸਾਨੂੰ ਕੋਈ ਨਹੀਂ ਦਿੰਦਾ, ਕੋਈ ਸਾਡੀ ਮਦਦ ਨਹੀਂ। ਤੇ ਅੱਛਾ, ਜਿੰਨੇ ਕੁੱਤੇ ਕੋਈ ਅਸੀਂ, ਮੈਂ ਆਪ ਡੌਗ ਲਵਰ ਆ, ਕਬੂਤਰ ਵੀ ਰੱਖੇ ਆ ਮੈਂ, ਜੇ ਕੋਈ ਕੁੱਤੇ ਦੇ ਕਿਸੇ ਦੇ ਖੁਰਕ ਪਈ ਆ, ਲੱਤ ਬਾਂਹ ਟੁੱਟੀ, ਅਸੀਂ ਉਹਦਾ ਪ੍ਰੋਪਰ ਇਲਾਜ ਪਾਉਂਦੇ। ਸਿਰਫ ਫਰਕ ਕੀ ਆ ਵੀ ਅਸੀਂ ਉਹ ਉਹ ਜਾ ਕੇ ਉਹਨੂੰ ਸ਼ੋਅ ਆਫ ਨਹੀਂ ਕਰਦੇ, ਅਸੀਂ ਫੇਸਬੁੱਕਾਂ ਤੇ ਨਹੀਂ ਪਾਉਂਦੇ।
ਸ਼ੋਅ ਆਫ ਨਹੀਂ
ਹਾਲਾਂਕਿ ਅਸੀਂ ਤਾਂ ਅਸਲੀ ਪ੍ਰੇਮੀ ਤਾਂ ਅਸੀਂ ਆ, ਸਾਨੂੰ ਆ ਕੇ ਮਿਲਣ। ਐਵੇਂ ਇੰਨਾ ਪੈਸਾ ਇਨਵੈਸਟ ਕਰਦੇ ਆ ਤੇ ਕੋਈ ਵਧੀਆ ਹਸਪੀਟਲ ਬਣਾ ਦੇਣ ਪਸ਼ੂਆਂ ਲਈ, ਕੋਈ ਚੰਗਾ ਕਰਨ ਕੋਈ ਨਾ ਕੋਈ ਉਦਮ। ਪਰ ਇਹਦੇ ਬਦਲ 'ਚ ਅਸੀਂ ਜਿਹੜੀ ਹੁਣ ਸੁਸਾਇਟੀ ਬਣਾਉਣ ਲੱਗੇ ਆ ਨਵੀਂ, ਉਹਦਾ ਮੇਨ ਮੰਤਵ ਹੈ ਜਿਹੜਾ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਵਧੀਆ ਇੱਕ ਚੰਗੇ ਅਸੀਂ ਨੁਮਾਇੰਦੇ ਚੁਣ ਕੇ ਸੁਸਾਇਟੀ ਬਣਾਉਣੀ ਆ, ਆਪਦੀ ਜਗ੍ਹਾ ਲੈ ਕੇ ਪ੍ਰੋਪਰ ਤਰੀਕੇ ਨਾਲ ਉੱਥੇ ਆਫਿਸ ਬਣੂਗਾ, ਉੱਥੇ ਅਸੀਂ ਪਸ਼ੂਆਂ ਦੇ ਰੱਖ ਰਖਾਵ ਲਈ ਤੇ ਇੱਕ ਵਧੀਆ ਹਸਪੀਟਲ ਲਈ ਜਗ੍ਹਾ ਲਵਾਂਗੇ। ਹਰ ਇੱਕ ਤਰ੍ਹਾਂ ਦੀ ਅਸੀਂ ਪਸ਼ੂਆਂ ਦੀ ਜਿਹੜੀ ਹੈ ਦੇਖ ਰੇਖ ਉਹਦੇ ਅੰਡਰ ਕਰਾਂਗੇ। ਕੋਈ ਵੀ ਸਾਡਾ ਇਹੋ ਜਿਹਾ ਮੁੱਦਾ ਹੈ, ਉਹਦੇ ਲਈ ਅਸੀਂ ਸਾਰੇ ਪੰਜਾਬ ਦੇ, ਹਰਿਆਣੇ ਦੇ, ਮਹਾ ਪੰਜਾਬ ਜਿਹੜਾ ਹਿਮਾਚਲ ਤੱਕ ਦਾ ਜੋ ਵੀ ਹੈ, ਅਸੀਂ ਸਾਰੇ ਇਕੱਠੇ ਹੋ ਕੇ ਉਹਦੇ ਲਈ ਕੰਮ ਕਰਾਂਗੇ। ਆਪਣੇ ਸ਼ੌਕ ਨੂੰ ਮਰਨ ਨਹੀਂ ਦੇਵਾਂਗੇ। ਅੱਜ ਜੇ ਸਾਡਾ ਇੰਨਾ ਇਕੱਠ ਹੋਇਆ, ਇਸ ਤੋਂ ਚੌਗੁਣਾ ਇਕੱਠ ਅਸੀਂ ਅਗਲੀ ਵਾਰ ਨੂੰ ਅਸੀਂ ਕਰਨ ਦੀ ਸਮਰੱਥਾ ਰੱਖਦੇ ਹਾਂ। ਇਸ ਕਰਕੇ ਪੀਟਾ ਦੇ ਜਿਹੜੇ ਹੈ ਚਾਹੇ ਐਨੀਮਲਸ ਵੈਲਫੇਅਰ ਦੇ ਕੋਈ ਉਪਾਸ਼ਕ ਹੈ, ਉਹਨਾਂ ਨੂੰ ਆ ਕੇ ਸਾਨੂੰ ਮਿਲਣ, ਸਾਡਾ ਐਡਰੈਸ ਲੈ ਲੈਣ। ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਦਿਖਾਉਂਦੇ ਆ ਵੀ ਅਵਾਰਾ ਕੁੱਤਿਆਂ ਦਾ, ਅਵਾਰਾ ਪਸ਼ੂਆਂ ਦਾ ਕੀ ਹਾਲਾਤ ਹੈ, ਜਿਹੜੇ ਤੁਸੀਂ ਕਹਿ ਦਿੰਦੇ ਆ ਇੱਥੇ ਰੁਲਦੇ ਫਿਰਦੇ ਆ, ਉਹਨਾਂ ਦਾ ਕੀ ਹਾਲ ਹੈ। ਇਸ ਚੀਜ਼ ਤੇ ਜ਼ਰੂਰੀ ਕੰਮ ਕਰਨਾ ਚਾਹੀਦਾ। ਕਰੋੜਾਂ ਰੁਪਈਆ ਲੁਧਿਆਣਾ ਚੰਡੀਗੜ੍ਹ ਨੂੰ ਨਸਬੰਦੀ ਦਾ ਆਇਆ, ਕਿੰਨੇ ਸਾਲਾਂ ਦਾ ਆਇਆ, ਰਿਕਾਰਡ ਕਢਾਓ, ਸਾਨੂੰ ਪਤਾ ਲੱਗੂਗਾ ਤੇ ਉਹ ਲਾਇਆ ਕਿੱਥੇ ਆ।
ਨਹੀਂ ਹੁੰਦੀ ਆ।
ਇਹ ਚੀਜ਼ਾਂ ਤੋਂ ਇਹ ਇਹਨਾਂ ਨੇ ਇੱਕ ਬਹੁਤ ਵੱਡਾ ਪਰਦਾ ਪਾਇਆ ਵਾ ਤੇ ਸਾਡੇ ਸ਼ੌਕ ਨੂੰ ਇਹਦੇ ਨਾਲ ਦਬਾਇਆ ਜਾ ਰਿਹਾ। ਸੋ ਮਿਹਰਬਾਨੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਉਹ ਸੱਜਣ ਨੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਚੱਲਦਾ ਰੱਖਣਾ। ਇਸੇ ਕਰਕੇ ਮੁੱਲਾਂਪੁਰ ਦਾਖਾ ਹਲਕੇ ਦੇ ਪਿੰਡ ਭਨੋਹਟ ਦੇ ਵਿੱਚ ਅੱਜ ਇਕੱਠ ਹੋਇਆ, ਭਾਰੀ ਇਕੱਠ ਹੋਇਆ ਤੇ ਜਿੱਥੇ ਮੰਗ ਕੀਤੀ ਗਈ ਹੈ, ਸਰਕਾਰ ਤੱਕ ਪਹੁੰਚਾਈ ਗਈ ਹੈ ਕਿ ਸਾਡੀਆਂ ਇਹਨਾਂ ਰਵਾਇਤੀ ਵਿਰਾਸਤੀ ਖੇਡਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ, ਪਰਮਿਸ਼ਨ ਦਿੱਤੀ ਜਾਵੇ ਤਾਂ ਜੋ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ ਤੇ ਕਬੂਤਰਾਂ ਦੀਆਂ ਬਾਜ਼ੀਆਂ ਦੇਖਣ ਨੂੰ ਮਿਲ ਸਕਣ। ਕੈਮਰਾ ਪਰਸਨ ਨਿਸ਼ਾਨ ਤੇ ਮਲਕੀਤ ਸਿੰਘ ਦੇ ਨਾਲ ਰਾਓ ਵਰਿੰਦਰ ਸਿੰਘ।